ਸਿਹਤ ਵਿਭਾਗ ਵੱਲੋਂ ਕੀਤੇ ਦਾਅਵਿਆਂ ਦੇ ਮੁਤਾਬਕ ਪੰਜਾਬ ਦੇ ਵਿੱਚ ਦੁਬਾਰਾ ਕਰੋਨਾ ਦੇ ਕੇਸ ਵਧਣੇ ਸ਼ੁਰੂ ਹੋਏ ਨੇ, ਇਹ ਸਿਹਤ ਵਿਭਾਗ ਦਾ ਦਾਅਵਾ ਸੀ। ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਕੁਝ ਫਿਰ ਰਿਸਟ੍ਰਿਕਸ਼ਨਾਂ ਜਿਹੜੀਆਂ ਸੀ ਉਹ ਇੱਕ ਮਾਰਚ ਤੋਂ ਲਾਗੂ ਕਰ ਦਿੱਤੀਆਂ ਸੀ, ਜਿਸ ਦੇ ਤਹਿਤ ਆਊਟਡੋਰ ਐਕਟੀਵਿਟੀ ਜਿਹੜੀ ਸੀਗੀ ਉਸ ਦੇ ਵਿੱਚ ਦੋ ਸੌ ਬੰਦੇ ਦੀ ਜਿਹੜੀ ਇਜਾਜ਼ਤ ਦਿੱਤੀ ਗਈ ਸੀ। ਪਰ Amritsar ਦੀ ਵੱਲਾ ਮੰਡੀ ਦੇ ਵਿੱਚ ਜਿਹੜੀਆਂ ਰਿਸਟ੍ਰਿਕਸ਼ਨ ਨੇ ਇਸ ਦਾ ਕੋਈ ਵੀ ਅਸਰ ਜਿਹੜਾ ਵਾ ਉਹ ਦਿਖਾਈ ਨਹੀਂ ਦਿੰਦਾ, ਕਿਉਂਕਿ ਆਮ ਸਬਜ਼ੀ ਆਮ ਲੋਕਾਂ ਦੇ ਨਾਲ ਜੁੜੀ ਹੋਈ ਹੈ। ਤਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮੰਡੀ ਦੇ ਵਿੱਚ ਆੜ੍ਹਤੀਏ ਤੇ ਜਿਹੜੇ ਖਰੀਦਦਾਰ ਨੇ ਜਾਂ ਸਬਜ਼ੀ ਵੇਚਣ ਲਈ ਜੋ ਕਿਸਾਨ ਆਏ ਨੇ, ਉਹਨਾਂ ਦਾ ਇੱਥੇ ਇਕੱਠ ਕਾਫੀ ਦੇਖਣ ਨੂੰ ਮਿਲ ਰਿਹਾ। ਸਭ ਤੋਂ ਪਹਿਲਾਂ ਜਿਹੜੇ ਕਿਸਾਨ ਨੇ, ਇਹਨਾਂ ਨੇ ਕਰੋਨਾ ਨੂੰ ਪਹਿਲਾਂ ਹੀ ਰਿਜੈਕਟ ਕਰ ਦਿੱਤਾ ਸੀ, ਕਰੋਨਾ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ, ਕਿਹਾ ਸੀ ਇੱਕ ਮਾਮੂਲੀ ਜਿਹੜਾ ਇੱਕ ਫਲੂ ਹੈ। ਪਰ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਲੋਕਾਂ ਨੂੰ ਇਹੋ ਕਿਹਾ ਜਾ ਰਿਹਾ ਸੀ ਕਿ ਜਿਹੜੇ ਇਸ ਕਰੋਨਾ ਜਿਹੜਾ ਇਹ ਇਸ ਨੂੰ ਗੰਭੀਰਤਾ ਨਾਲ ਲਿਆ ਜਾਵੇ ਤਾਂ ਕਿ ਜਿਹੜੇ ਲੋਕਾਂ ਨੂੰ ਇਸ ਦਾ ਸਿਹਤ ਨਾਲ ਕੋਈ ਖਿਲਵਾੜ ਨਾ ਹੋਵੇ। ਹੁਣ ਜੇ ਗੱਲ ਕੀਤੀ ਜਾਵੇ Amritsar ਦੀ ਵੱਲਾ ਮੰਡੀ ਦੀ, ਤਾਂ Amritsar ਦੀ ਵੱਲਾ ਮੰਡੀ ਦੇ ਵਿੱਚ ਜਿਹੜੇ ਇਸ ਆ ਸਾਹਮਣੇ ਤਿੰਨ ਨੰਬਰ ਸ਼ੈੱਡ ਦੇ ਨਾਲ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਜਿਹੜੇ ਲੱਗੇ ਨੇ, ਜਿਹੜੇ ਦੂਜੇ ਸੂਬਿਆਂ ਤੋਂ ਵੀ ਆਉਂਦੇ ਨੇ ਸਬਜ਼ੀ ਲੈ ਕੇ, ਤਾਂ ਜਿਹੜੇ ਲੋਕਲ ਕਿਸਾਨ ਨੇ ਤਾਂ ਉਹਨਾਂ ਦੀ ਖਰੀਦਦਾਰੀ ਦੇ ਲਈ ਇੱਥੇ ਜਿਹੜੇ ਸਥਾਨਕ ਦੁਕਾਨਦਾਰ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਤੇ ਜਿਹੜੇ ਜਿਹੜੇ ਆੜ੍ਹਤੀਏ ਨੇ ਉਹਨਾਂ ਦੇ ਅੱਗੇ ਵੀ ਕਾਫੀ ਰਸ਼ ਹੈ। ਤਾਂ ਕਿਉਂਕਿ ਸਾਰੇ ਜ਼ਿਲ੍ਹੇ ਦੇ ਵਿੱਚੋਂ ਇੱਥੇ ਜਿਹੜੇ ਖਰੀਦਦਾਰ ਨੇ ਆਉਂਦੇ ਨੇ, ਦੁਕਾਨਾਂ ਵਾਲੇ ਜਿਹੜੀ ਇੱਥੇ ਖਰੀਦ ਕਰਦੇ ਨੇ ਤਾਂ ਆਪਣੀਆਂ ਦੁਕਾਨਾਂ ਚਲਾਉਂਦੇ ਨਾ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵੱਲਾ ਵਾਲੇ ਪਾਸੇ ਤੋਂ ਰਸਤਾ ਆਉਂਦਾ ਹੈ ਉਸ ਦੇ ਉੱਪਰ ਵੀ ਜਿਹੜਾ ਇਕੱਠ ਹੈ। ਸੋਸ਼ਲ ਡਿਸਟੈਂਸਿੰਗ ਦਾ ਨਿਯਮ ਜਿਹੜਾ ਇਸ ਜਗ੍ਹਾ ਦੇ ਉੱਪਰ ਪਾਲਣਾ ਕਰਨੀ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਸੋਸ਼ਲ ਡਿਸਟੈਂਸਿੰਗ ਦੇ ਨਿਯਮ ਦੀ ਪਾਲਣਾ ਵੀ ਨਹੀਂ ਹੋ ਰਹੀ, ਤੇ ਮਾਸਕ ਵੀ ਬਹੁਤ ਸਾਰੇ ਲੋਕਾਂ ਨੇ ਨਹੀਂ ਪਹਿਨੇ। ਕੁਝ ਲੋਕ ਕੁਝ ਕੁਝ ਦਸਾਂ ਦੇ ਵਿੱਚੋਂ ਇੱਕ ਜਾਂ ਦੋ ਲੋਕ ਅਜਿਹੇ ਨੇ ਜਿਨ੍ਹਾਂ ਨੇ ਮਾਸਕ ਪਹਿਨੇ ਹੋਏ ਨੇ। ਹਾਲਾਂਕਿ ਨਾ ਸਿਹਤ ਵਿਭਾਗ ਦਾ ਕੋਈ ਅਧਿਕਾਰੀ ਜਾਂ ਪੁਲਿਸ ਮੁਲਾਜ਼ਮ ਇਸ ਜਗ੍ਹਾ ਦੇ ਉੱਪਰ ਬਾਹਰ ਤਾਇਨਾਤ ਹੈ। ਲੋਕਾਂ ਦਾ ਇਹ ਕਹਿਣਾ ਹੈ ਕਿ ਕਰੋਨਾ ਲੋਕਡਾਊਨ ਜੋ ਪਹਿਲਾਂ ਲੱਗਾ ਸੀ ਉਸਨੇ ਸਾਡੇ ਕਾਰੋਬਾਰ ਦਾ ਜਿਹੜਾ ਨੁਕਸਾਨ ਸੀ ਉਹ ਪਹਿਲਾਂ ਹੀ ਬਹੁਤ ਜ਼ਿਆਦਾ ਕਰ ਦਿੱਤਾ ਸੀ, ਤਾਂ ਇਸ ਕਰਕੇ ਕਿਸਾਨਾਂ ਨੇ ਕਿਹਾ ਕਿ ਇਹ ਜਾਣਬੁੱਝ ਕੇ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈ ਲੋਕਾਂ ਨੂੰ ਨੁਕਸਾਨ ਪਹੁੰਚਾਉਣ ਦੀ, ਜਿਹੜੀ ਕਿ ਲੋਕਾਂ ਨੂੰ ਡਰਾਉਣ ਦੀ, ਕਿਸਾਨੀ ਅੰਦੋਲਨ ਨੂੰ ਦਬਾਉਣ ਦੀ, ਤਾਂ ਇਸ ਕਰਕੇ ਕਰੋਨਾ ਨੂੰ ਫੈਲਾਇਆ ਜਾ ਰਿਹਾ ਹੈ। ਤੇ ਪਰ ਸਰਕਾਰ ਵੱਲੋਂ ਜੋ ਗਾਈਡਲਾਈਨਸ ਨੇ ਉਸ ਮੁਤਾਬਕ ਬਾਜ਼ਾਰਾਂ ਦੇ ਵਿੱਚ ਵੀ ਰਸ਼ ਉਸੇ ਤਰ੍ਹਾਂ ਹੀ ਹੈ। ਦੁਕਾਨਦਾਰਾਂ ਵੱਲੋਂ ਜ਼ਰੂਰ ਮਾਸਕ ਜਿਹੜੇ ਨੇ ਉਹ ਕੁਝ ਕੁਝ ਦੁਕਾਨਦਾਰਾਂ ਵੱਲੋਂ ਪਹਿਨਦੇ ਜਾਂਦੇ ਨੇ, ਪਰ ਇਹ ਜਿਹੜੀ ਸਭ ਤੋਂ ਵੱਡੀ Amritsar ਦੀ ਪਬਲਿਕ ਪਲੇਸ ਹੈ ਉਹ Amritsar ਦੀ ਇਹ ਵੱਲਾ ਮੰਡੀ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਸਬਜ਼ੀ ਦੇ ਵਿਕਰੇਤਾ ਨੇ, ਵੱਡੇ ਆੜ੍ਹਤੀਏ ਨੇ, ਉਹਨਾਂ ਦੇ ਕੋਲੋਂ ਅੱਗੇ ਜਿਹੜੇ ਸਥਾਨਕ ਜ਼ਿਲ੍ਹੇ ਦੇ ਦੁਕਾਨਦਾਰ ਨੇ, ਬਾਹਰੋਂ ਜੋ ਸਬਜ਼ੀਆਂ ਵੇਚਣ ਆਉਂਦੇ ਨੇ, ਉਹ ਇੱਥੇ ਪਹੁੰਚਦੇ ਨੇ। ਤਾਂ ਇਹ ਹਰ ਰੋਜ਼ ਦੀ ਇੱਥੇ ਸਥਿਤੀ ਹੈ। ਸਰਕਾਰ ਇਸ ਨੂੰ ਜੇਕਰ ਸੱਚਮੁੱਚ ਹੀ ਗੰਭੀਰਤਾ ਨਾਲ ਲੈਂਦੀ ਹੈ ਤਾਂ ਫਿਰ ਇਸ ਜਗ੍ਹਾ ਦੇ ਉੱਪਰ ਜਿਹੜੇ ਨਿਯਮ ਨੇ ਉਸ ਨੂੰ ਵੀ ਲਾਗੂ ਕਰਨਾ ਹੋਵੇਗਾ, ਬਸ਼ਰਤੇ ਇਸ ਨੂੰ ਕਿਸਾਨ ਅਪਣਾਉਣ, ਜਿਹੜੇ ਲੋਕ ਨੇ ਉਹ ਅਪਣਾਉਣ, ਜਿਹੜੇ ਆੜ੍ਹਤੀਏ ਨੇ ਉਹ ਅਪਣਾਉਣ। ਪਰ ਉਹਨਾਂ ਦੇ ਜੇ ਤਰਕ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡਾ ਅੱਗੇ ਹੀ ਆਲਰੇਡੀ ਪਹਿਲਾਂ ਬਹੁਤ ਨੁਕਸਾਨ ਹੋ ਚੁੱਕਾ ਹੈ, ਕਿਉਂਕਿ ਲੋਕਡਾਊਨ ਦੇ ਵਿੱਚ ਵੀ ਜਿਹੜਾ ਕਾਰੋਬਾਰ ਸੀ, ਜਿਹੜਾ ਐਸੈਂਸ਼ੀਅਲੀ ਕਮੋਡਿਟੀ ਦੇ ਵਿੱਚ ਜਿਹੜੀ ਸਬਜ਼ੀ ਆਉਂਦੀ ਹੈ, ਪਰ ਜਿਹੜਾ ਨੁਕਸਾਨ ਸੀ ਫਿਰ ਵੀ ਉਦੋਂ ਉਹਨਾਂ ਨੂੰ ਝੱਲਿਆ। ਤਾਂ ਹੁਣ ਹਾਲੇ ਤੱਕ ਸਰਕਾਰ ਵੱਲੋਂ ਜੋ ਇੱਕ ਜਨਵਰੀ ਤੋਂ ਜਿਹੜੀਆਂ ਗਾਈਡਲਾਈਨਸ ਜਾਰੀ ਕੀਤੀਆਂ ਨੇ, ਰਿਸਟ੍ਰਿਕਸ਼ਨ ਆਊਟਡੋਰ ਦੀਆਂ, ਇਨਡੋਰ ਦੀਆਂ ਜਾਰੀ ਕੀਤੀਆਂ ਗਈਆਂ ਨੇ, ਤਾਂ ਉਸ ਮੁਤਾਬਕ ਇਸ ਜਗ੍ਹਾ ਦੇ ਉੱਪਰ ਜਿਹੜੀਆਂ ਨੇ ਉਹਨਾਂ ਨੂੰ ਲੋਕ ਜਿਹੜੇ ਨੇ ਫਿਲਹਾਲ ਨਹੀਂ ਮੰਨ ਰਹੇ। ਲੋਕਾਂ ਦੇ ਆਪਣੇ ਤਰਕ ਨੇ ਕਿ ਇਹ ਮੰਨਣਾ ਬਿਲਕੁਲ ਹਲੇ ਸਾਡੇ ਲਈ, ਅਸੀਂ ਆਪਣੇ ਜਿਹੜੇ ਨਿਯਮ ਨੇ ਜਿਹੜੇ ਉਸ ਦੀ ਪਾਲਣਾ ਕਰ ਰਹੇ ਹਾਂ, ਪਰ ਜਿਹੜੀ ਇਸ ਤਰ੍ਹਾਂ ਦੇ ਹਾਲਾਤ ਜੇ ਪੈਦਾ ਕਰਨਗੇ ਤਾਂ ਉਸ ਦੇ ਨਾਲ ਸਾਡਾ ਕਾਰੋਬਾਰ ਤੇ ਨਿੱਜੀ ਜੀਵਨ ਜਿਹੜਾ ਹੈ ਉਹ ਪ੍ਰਭਾਵਿਤ ਹੋਵੇਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar. ਸਰਕਾਰ ਨੇ ਦੁਬਾਰਾ ਨਵੀਆਂ ਰਿਸਟ੍ਰਿਕਸ਼ਨ ਲਾਈਆਂ ਨੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਕਿ ਆਊਟਡੋਰ ਜਿਹੜਾ ਦੋ ਸੌ ਬੰਦੇ ਦੀ ਜਿਹੜੀ ਇਹਨਾਂ ਨੇ ਕਿਹਾ ਕਿ ਗੈਦਰਿੰਗ ਰਹਿਣੀ ਚਾਹੀਦੀ ਹੈ?
ਸਰ, ਗੈਦਰਿੰਗ ਤੇ ਰਹਿਣੀ ਚਾਹੀਦੀ, ਕੰਮ ਕਰਦਾ ਅੱਗੇ ਮੰਡੀ 'ਚ ਬਿਲਕੁਲ ਨਹੀਂ ਹੈਗਾ ਜੀ। ਮੰਡੀ 'ਚ ਕੰਮ ਕਰਦਾ ਬਹੁਤ ਬੁਰਾ ਹਾਲ ਹੈ ਕੰਮ ਕਰਦਾ,
ਤੇ ਸਰਕਾਰ ਨੇ ਕਿਹਾ ਕਿ ਸਭ ਤੋਂ ਪਹਿਲਾਂ ਸੋ ਕਿ ਜੋ ਪਹਿਲਾ ਲੋਕਡਾਊਨ ਲੱਗਾ ਸੀ ਉਦੋਂ ਕੰਮ ਨੂੰ ਕਿੰਨਾ ਕੁ ਅਸਰ ਪਿਆ ਸੀ?
ਬਹੁਤ ਜ਼ਿਆਦਾ ਨੁਕ- ਅਸਰ ਪਿਆ ਸੀ, ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ ਸਾਡਾ ਵੀ। ਮਤਲਬ ਮੰਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੈਗਾ ਇਹ ਲੋਕਡਾਊਨ ਦੇ ਨਾਲ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਨਹੀਂ, ਸਰਕਾਰ ਨੇ ਹੁਣ ਤੇ ਕੋਈ ਫੈਸਲਾ ਨਹੀਂ ਲਿਆ ਲੋਕਡਾਊਨ ਦਾ। ਹੁਣ ਤੇ ਸਰਕਾਰ ਨੇ ਸਿਰਫ ਰਿਸਟ੍ਰਿਕਸ਼ਨ ਲਗਾਈਆਂ ਨੇ ਕਿ ਸੌ ਬੰਦਾ ਜਿਹੜਾ ਅੰਦਰ ਰਹਿਣਾ ਚਾਹੀਦਾ ਜੇ ਇਨਡੋਰ ਜਾਂ ਆਊਟਡੋਰ ਦੋ ਸੌ ਬੰਦਾ, ਪਰ ਮੰਡੀ ਦੇ ਵਿੱਚ ਲੋਕ ਜ਼ਿਆਦਾ ਨੇ। ਕੀ ਸੋਚਦੇ ਨੇ ਲੋਕ ਕੀ ਜਿਹੜੇ
ਸਰ, ਇੰਨਾ ਲੋਕਡਾਊਨ ਰਿਹਾ ਤਾਂ ਵੀ ਕੋਈ ਇੱਥੇ ਮਗੀ ਹੈ ਕੋਈ ਨਹੀਂ ਸੀ, ਦੁਨੀਆ ਨਹੀਂ ਆਉਂਦੀ ਕੋਈ, ਕਿਸੇ ਨੂੰ Corona Corona ਕੁਛ ਨਹੀਂ ਹੈਗਾ। ਇਹ ਕਿ ਅਫਵਾਹ ਹੈਗੀ ਆ, ਕੁਛ ਵੀ ਨਹੀਂ ਹੈਗਾ ਇੱਥੇ। ਮੈਂ ਹਿਸਾਬ ਲਾਇਆ ਜਿਹੜਾ ਕੋਈ
ਜਿਹੜੀ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਇੰਨੇ ਕੇਸ ਆ ਗਏ, ਇੰਨੀਆਂ ਮੌਤਾਂ ਹੋ ਗਈਆਂ,
ਮੈਨੂੰ ਤਾਂ ਅਜੇ ਤੱਕ ਕੋਈ ਨਜ਼ਰ ਨਹੀਂ ਆਇਆ ਮੰਡੀ 'ਚ, ਕੋਈ ਨਜ਼ਰ ਨਹੀਂ ਆਇਆ ਤੱਕ। ਸਾਡਾ ਐਡਾ ਵੱਡਾ Corona ਰਿਹਾ ਇੱਥੇ, ਲੋਕਡਾਊਨ ਰਿਹਾ, ਸਾਨੂੰ ਕੋਈ ਅਜੇ ਤੱਕ ਕੇਸ ਨਹੀਂ ਨਜ਼ਰ ਆਇਆ ਮੰਡੀ ਵਿੱਚ ਵੀ। ਤੇ ਇਸ ਕਰਕੇ ਆਪਾਂ ਕਿੱਦਾਂ ਮੰਨ ਲਈਏ ਜੀ?
ਰੋਜ਼ੀ ਰੋਟੀ ਦਾ ਵੀ ਕਾਰਨ ਹੋ ਸਕਦਾ ਕਿ ਕੰਮਕਾਰ ਪ੍ਰਭਾਵਿਤ ਹੋਇਆ ਤੇ ਲੋਕੀ ਤਾਂ ਵੀ ਨਹੀਂ ਮੰਨਦੇ।
ਹਾਂ ਹਾਂ, ਕੰਮ ਕਾਰ ਦਾ ਤਾਂ ਬਹੁਤ ਨੁਕਸਾਨ ਹੋਇਆ ਹਰ ਕਿਸੇ ਦਾ, ਸਾਡਾ ਨਹੀਂ, ਹਰ ਕਿਸੇ ਦਾ ਹੋਇਆ ਨੁਕਸਾਨ। ਬਹੁਤ ਬੁਰਾ ਹਾਲ ਹੈ ਮੰਡੀ ਦਾ ਵੀ, ਮਤਲਬ ਕੰਮ ਕਾਰ ਤੇ ਹੈ ਹੀ ਨਹੀਂ ਨਾ ਮੰਡੀ 'ਚ ਬਿਲਕੁਲ ਵੀ, ਬਹੁਤ ਬੁਰਾ ਹਾਲ ਜੇ।
ਤੁਹਾਡੇ ਕਹਿਣ ਦਾ ਮਤਲਬ ਕਿ ਲੋਕ ਮਜਬੂਰੀ ਕਰਕੇ ਇੱਥੇ ਆਉਂਦੇ ਨੇ।
ਹਾਂ, ਮਜਬੂਰੀ ਕਰਕੇ ਆਉਂਦੇ ਜੇ। ਹੁਣ ਲੋਕੀ ਜਾਨ ਦੀ ਨਾ ਪਰਵਾਹ ਕਰਕੇ ਫਿਰ ਵੀ ਲੋਕੀ ਆਉਂਦੇ ਨੇ, ਪਰ ਕੰਮ ਕਰਦਾ ਤੇ ਫਿਰ ਬਹੁਤ ਬੁਰਾ ਹਾਲ ਜੇ, ਬਹੁਤ ਮਾੜਾ ਹਾਲ ਆ।
ਅਜੇ ਵੀ ਫਰਕ ਲੱਗਦਾ ਕੰਮ ਤੋਂ? ਦੋ ਹਜ਼ਾਰ ਬੰਦਾ ਵੈਸੇ ਵੀ ਅਜੇ ਵੀ ਇੱਥੇ ਘੁੰਮ ਰਿਹਾ, ਦਿਸ ਰਿਹਾ ਵਾ। ਪਹਿਲਾਂ ਲੋਕਡਾਊਨ ਤੋਂ ਪਹਿਲਾਂ ਕਿੰਨੇ ਇੱਥੇ ਰਸ਼ ਹੁੰਦਾ, ਕਿੰਨੇ ਹੁੰਦੇ ਸੀਗੇ ਪਹਿਲਾਂ?
ਕੰਮ ਕੰਮ ਤੇ ਚਲੋ ਇਹ ਕਿ ਨਹੀਂ, ਲੋਕਡਾਊਨ ਤੋਂ ਬਾਅਦ ਕੰਮ ਹੀ ਖਤਮ ਹੋ ਗਿਆ ਜੇ ਮੰਡੀ ਦਾ।
ਪਹਿਲਾਂ ਪਹਿਲਾਂ ਪਹਿਲਾਂ
ਹਾਂਜੀ, ਲੋਕਡਾਊਨ ਤੋਂ ਪਹਿਲਾਂ ਕੰਮ ਤੇ ਬਿਲਕੁਲ ਸਹੀ ਸੀ।
ਕਿੰਨਾ ਕੁ ਇੱਥੇ ਰਸ਼ ਕਿੰਨਾ ਕੁ ਹੁੰਦਾ ਸੀਗਾ ਉਹਨਾਂ ਹੀ ਰਸ਼
ਪਹਿਲਾਂ ਲੋਕਡਾਊਨ 'ਚ ਤਾਂ ਬਹੁਤ ਰਸ਼ ਸੀ, ਬਹੁਤ ਜ਼ਿਆਦਾ ਰਸ਼ ਸੀ।
ਲੋਕਡਾਊਨ ਤੋਂ ਪਹਿਲਾਂ?
ਛੇ ਵਜੇ ਮੰਡੀ, ਸੱਤ ਵਜੇ ਮੰਡੀ ਬੰਦ ਹੋ ਜਾਂਦੀ ਸੀ ਤੇ ਰਸ਼ ਬਹੁਤ ਜ਼ਿਆਦਾ ਹੁੰਦਾ ਸੀ, ਤੇ ਫਿਰ ਵੀ ਮਗੀ ਆਪਣਾ ਕਿ ਅੱਠ ਵਜੇ ਮੰਡੀ ਬੰਦ ਕਰ ਦਿੰਦੇ ਸੀ। ਤੇ ਤੇ ਉਸ ਤੋਂ ਬਾਅਦ ਵਿੱਚ ਲੋਕਡਾਊਨ ਤੋਂ ਪਹਿਲਾਂ ਤਾਂ ਬਹੁਤ ਵਧੀਆ ਕੰਮ ਚੱਲਦਾ ਹੁੰਦਾ, ਹਰ ਕਿਸੇ ਦਾ ਕੰਮ ਵਧੀਆ ਚੱਲਦਾ ਹੁੰਦਾ।
ਤੇ ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਲੋਕਡਾਊਨ ਤੋਂ ਪਹਿਲਾਂ
ਸਾਡਾ ਕੀ ਹਰ ਨਹੀਂ ਨਹੀਂ, ਉਸ ਤੋਂ ਬਾਅਦ ਨਹੀਂ ਮੁੜਿਆ ਜੇ ਕੰਮ ਕਰਦੇ ਬਿਲਕੁਲ, ਕਾਰੋਬਾਰ ਤੇ ਬਿਲਕੁਲ ਠੱਪ ਹੋਏ ਪਏ ਸਾਰਿਆਂ ਦੇ।
ਰਸ਼ ਪੂਰਾ ਸੀ, ਉਹਨਾਂ ਰਸ਼ ਮੁੜਿਆ ਕਿ ਨਹੀਂ ਇੱਥੇ?
ਤੁਸੀਂ ਆ ਵੇਖਦੇ ਮੰਡੀ ਦਾ ਕੀ ਹਾਲ ਬਣਿਆ ਪਿਆ, ਇੱਥੇ ਤੇ ਬੰਦਾ ਨਜ਼ਰ ਨਹੀਂ ਆਂਡੇ ਕੋਈ।
ਇਸ ਵੇਲੇ ਤੇ ਵੈਸੇ ਦੁਕਾਨਾਂ ਵਿਹਲੀਆਂ ਹੋ ਜਾਂਦੀਆਂ ਹੁੰਦੀਆਂ।
ਸਭ ਸਭ ਗਾਹਕ ਹੀ ਕੋਈ ਨਹੀਂ ਗਾ, ਬਸ ਬੁਰਾ ਹਾਲ ਹੈ। ਮੈਂ ਕਹਿੰਦਾ ਤੁਹਾਨੂੰ ਮੈਂ ਦੱਸਣਾ, ਕਾਰੋਬਾਰ ਦਾ ਤਾਂ ਬਹੁਤ ਬੁਰਾ ਹਾਲ ਹੈ।
ਵੈਸੇ ਸਰਕਾਰ ਇਹ ਫੈਸਲਾ ਇਸ ਕਰਕੇ ਦਾਅਵਾ ਕਰਦੀ ਕਿ ਤੁਹਾਡੀ ਸਿਹਤ ਦਾ ਖਿਆਲ ਰੱਖਿਆ ਜਾਵੇ ਕਿ ਸਾਰੇ ਜਿਹੜੇ ਲੋਕ ਨੇ।
ਸਰ, ਸਿਹਤ ਦਾ ਖਿਆਲ ਕੀ ਕਹਿ ਸਕਦੇ ਆਪਾਂ ਹੁਣ? ਕਹਿਣ ਦਾ ਭਾਵ ਹੈ ਕਿ ਮੈਂ ਤੁਹਾਨੂੰ ਇਹੀ ਕਹਿੰਦਾ ਵਾਂ ਕਿ ਇਹ ਹੈ ਕੁਛ ਵੀ ਨਹੀਂ ਗਾ, ਇੱਕ ਅਫਵਾਹ ਹੀ ਫੈਲਾਈ ਸਰਕਾਰ ਨੇ ਵੀ। ਉਹ ਕੋਈ ਹੈ ਨਹੀਂ, Corona Corona ਕੋਈ ਨਹੀਂ ਗਾ। ਜੇ ਤੁਸੀਂ ਆਪਾਂ ਇੱਥੇ ਵੀ ਜਾਂਦੇ ਹਾਂ ਕਿ ਆਪਾਂ ਕਿਤੇ ਬਾਹਰ ਵੀ ਜਾਂਦੇ ਹਾਂ, ਕੋਈ ਆਪਸ 'ਚ ਕੋਈ ਹੈ ਨਹੀਂ, ਕੋਈ ਕੀ ਹੈ Corona Corona ਚੱਕਰ ਕੋਈ ਨਹੀਂ ਗਾ ਜੇ।
ਜੀ ਕਿਸਾਨ ਜਿਹੜੇ ਮਾਲ ਲੈ ਕੇ ਆਉਂਦਾ, ਇੱਕ ਕਿਸਾਨ ਮਾਲ ਲੈ ਕੇ ਆਉਂਦਾ, ਉਹਦੇ ਕੋਲ ਤਿੰਨ ਚਾਰ ਵਪਾਰੀ ਖੜੇ ਹੁੰਦੇ ਆ। ਜਿਹੜਾ ਉਹਨੂੰ ਪੈਸੇ ਵੱਧ ਦੇਵੇ ਕਿਸਾਨ, ਉਹਨੂੰ ਮਾਲ ਦਿੰਦਾ। ਬਾਕੀ ਗੌਰਮੈਂਟ ਠੀਕ ਕਹਿ ਰਹੀ ਆ ਵੀ ਸਾਡਾ ਆਪਸ 'ਚ
ਨਹੀਂ, ਜਦੋਂ ਵਪਾਰੀ ਲੈ ਕੇ ਆਉਂਦਾ ਫਿਰ ਉਹਨੂੰ ਜਿਹੜੇ ਅਗਲੇ ਪਰਚੂਨ 'ਚ ਵੀ ਖਰੀਦਦੇ ਉਹ ਕਿੰਨੇ ਜਾਣੇ ਹੁੰਦੇ ਆ? ਉਹ ਵੀ ਤੇ ਹੋਣਗੇ ਨਾ ਜਿਹੜੇ ਗਾਂਹ ਮੰਡੀਆਂ
ਜੀ ਜਿਹੜੇ ਜ਼ਿਮੀਂਦਾਰ ਮਾਲ ਲਿਆਂਦਾ ਜੀ, ਇੱਕ ਇੱਕ ਮਤਲਬ ਦੋ ਦੋ ਬੋਰੀਆਂ ਮਾਲ ਲਿਆਇਆ, ਉਹਨੂੰ ਖਰੀਦਣ ਵਾਲੇ ਪੰਜ ਛੇ ਬੰਦੇ ਖੜੇ ਹੋਣਗੇ।
ਖੜੇ ਹੋਣਗੇ।
ਆਪਸ 'ਚ ਮੁਕਾਬਲੇਬਾਜ਼ੀ ਜੇ ਬੋਲੀ ਬੋਲੀ ਜਾਏਗੀ, ਜਿਹੜਾ ਪੈਸੇ ਵੱਧ ਦੇਗਾ ਜ਼ਿਮੀਂਦਾਰ ਉਹਨੂੰ ਮਾਲ ਦੇਗਾ।
ਕਿੰਨੇ ਕਿਸਾਨ ਆਉਂਦੇ ਹੋਣਗੇ ਮੰਡੀ ਤੇ, ਕਿੰਨੇ ਵਪਾਰੀ ਆ
ਮੰਡੀ ਵਿੱਚ ਕਮ ਸੇ ਕਮ ਵੀ ਬਹੁਤਾ ਨਹੀਂ ਤੇ ਸੌ ਤੋਂ ਉੱਤੇ ਕਿਸਾਨ ਆ ਰਿਹਾ ਰੋਜ਼ ਦਾ, ਤੇ ਹਿਸਾਬ ਨਾਲ ਵਪਾਰੀ ਕਮ ਸੇ ਕਮ ਵੀ ਢਾਈ ਤਿੰਨ ਹਜ਼ਾਰ ਵਪਾਰੀ ਹੁੰਦਾ, ਜੇ ਚ ਮਜ਼ਦੂਰ ਵੀ ਹੁੰਦੇ ਆ, ਪੱਲੇਦਾਰ ਵੀ ਹੁੰਦੇ ਆ ਵਿਚਾਰੇ, ਮੁਨੀਮ ਵੀ ਹੁੰਦੇ ਆ, ਖਰੀਦਦਾਰ ਵੀ ਹੁੰਦੇ ਆ।
ਰੋਜ਼ ਦਾ? ਤੇ ਵਪਾਰੀ ਢਾਈ ਤਿੰਨ ਹਜ਼ਾਰ
ਇਸ ਤਰ੍ਹਾਂ ਸਭ ਕੰਮ ਚੱਲਦਾ ਰਲਿਆ ਮਿਲਿਆ। ਬਾਕੀ ਗੌਰਮੈਂਟ ਕਹਿੰਦੀ ਵੀ ਠੀਕ ਆ, ਆਪਸ 'ਚ ਖੜੇ ਹੋਣ ਦੀ ਦਾ ਵਿੱਚ ਵਿਤਕਰਾ ਚਾਹੀਦਾ, ਪਰ ਜਿਸਲੇ ਸੌਦਾ ਆਉਂਦਾ, ਇੱਕ ਦੋ ਜਿੰਸਾਂ ਹੁੰਦੀਆਂ, ਚਾਰ ਪੰਜ ਵਪਾਰੀ ਇਕੱਠੇ ਹੁੰਦੇ ਆ, ਉਹਦਾ ਇਸ ਵੇਲੇ ਉਹ ਚੀਜ਼ ਦਾ ਖਿਆਲ ਨਹੀਂ ਰੱਖਿਆ ਜਾਂਦਾ।
ਨਹੀਂ ਰੱਖੇ ਕਿ ਕੰਮ ਦਾ ਨੁਕਸਾਨ ਬਹੁਤ ਹੋ ਗਿਆ।
Corona ਜੀ ਦੇਖੋ ਜੀ, Corona ਦਾ Corona ਬਹੁਤ ਬੁਰੀ ਚੀਜ਼ ਹੈਗੀ ਹੈ ਜੀ, ਇਹਦਾ ਇਲਾਜ ਚੱਲ ਪਿਆ, ਬੜੀ ਸ਼ੁਕਰ ਹੈ ਵਾਹਿਗੁਰੂ ਦਾ। ਅਰਜ਼ ਹੈਗੀ ਆ ਵੀ ਵੀ ਲੋਕੀ ਕੁਝ ਮਜਬੂਰ ਹੈ, ਕਾਰੋਬਾਰ ਘਟ ਗਿਆ, ਖਰਚਾ ਵੱਧ ਗਏ ਨੇ, ਕਾਰੋਬਾਰ ਘਟ ਗਏ ਨੇ। ਉਹ ਕਾਰੋਬਾਰ ਨੂੰ ਨਜ਼ਰਅੰਦਾਜ਼ ਕਰਦੇ, ਕਹਿੰਦੇ ਆ Corona Corona ਕੁਝ ਨਹੀਂ ਆ, ਜੋ ਲਿਖਿਆ ਮਹਾਰਾਜ ਨੇ ਠੀਕ ਹੀ ਆ।
ਇਹ ਲੋਕਾਂ ਨੇ ਮੰਨ ਲਿਆ ਕਿ Corona ਜੋ ਮਹਾਰਾਜ ਕਰੇਗਾ ਉਹੀ ਠੀਕ
ਉਹੀ ਹੋਣਾ ਹੈਗਾ ਜੀ। ਕੋਈ ਨੀ, ਦੇਖੋ ਇੰਨੇ ਕਿਸਾਨ ਬੈਠੇ ਆ ਦਿੱਲੀ ਵਿਚਾਰੇ, ਉਹਨਾਂ ਦੇ ਕੁਛ ਨਹੀਂ ਵਿਚਾਰੇ ਨੂੰ ਹੋਇਆ, ਦੇਖੋ ਹੋਇਆ ਕੁਛ। ਬਾਕੀ ਜਿਹਨੇ ਰੋਟੀ ਕਮਾਣੀ, ਬਾਲ ਬੱਚੇ ਨੂੰ ਖੜਨੀ ਰੋਟੀ ਵਿਚਾਰੇ ਨੇ, ਉਹਨੇ ਸਹੀ ਮਿਹਨਤ ਕਰਨੀ ਹੈ, ਉਹਨੂੰ ਕੋਈ Corona ਆ ਵੀ ਨਹੀਂ ਸਕਦਾ ਹੈਗਾ।
ਕਰਨਾ। ਤੁਸੀਂ ਦੱਸਿਆ ਕਿ ਚਾਰ ਹਜ਼ਾਰ ਬੰਦਾ ਮੰਡੀ ਦੇ ਵਿੱਚ ਹੁੰਦਾ ਹੈ, ਜਿਵੇਂ ਕਿ ਮਤਲਬ ਪੰਜਾਬੀ ਜੀ ਨਾ ਕੁਰਬਲ ਕੁਰਬਲ ਹੋ ਰਹੀ ਆ। ਜਦੋਂ ਲੋਕਡਾਊਨ ਨਹੀਂ ਸੀ ਉਸ ਤੋਂ ਪਹਿਲਾਂ ਨਾਰਮਲ ਜਦੋਂ ਮੰਡੀ ਚੱਲਦੀ ਸੀ ਉਦੋਂ ਕਿੰਨਾ ਰਸ਼ ਹੁੰਦਾ ਸੀਗਾ ਲੋਕਡਾਊਨ
ਕਾਫੀ ਵਪਾਰੀ ਹੁੰਦਾ ਸੀ ਉਸ ਤੋਂ ਪਹਿਲਾਂ, ਹੁੰਦਾ ਸੀ ਕੋਈ ਨੌ ਦਸ ਹਜ਼ਾਰ ਵਪਾਰੀ ਹੁੰਦਾ, ਜ਼ਿਮੀਂਦਾਰ ਬਹੁਤ ਜ਼ਿਆਦਾ ਜ਼ਿਮੀਂਦਾਰ ਹੁੰਦਾ ਹੁੰਦਾ ਸੀ। ਹੁਣ ਤਾਂ ਜ਼ਿਮੀਂਦਾਰ ਨੇ ਫਸਲ ਲਿਆਣੀ ਘਟਾਤੀ Amritsar ਮੰਡੀ 'ਚ।
ਕਾਰਨ
ਕਾਰਨ ਦੀ ਕੁਝ ਪਿੱਛੇ ਮੰਡੀਆਂ ਬੰਦ ਰਹਿਣ ਨਾਲ ਪੰਜਾਬ 'ਚ Amritsar ਦੀ ਮੰਡੀ ਬੰਦ ਰਹਿੰਦੀ ਸੀ, ਬਾਕੀ ਮੰਡੀਆਂ ਖੁੱਲ੍ਹਦੀਆਂ ਸਾਰੀਆਂ। ਜਲੰਧਰ, ਹੁਸ਼ਿਆਰਪੁਰ, ਦੁਆਬਾ, ਫਤਿਹਾਬਾਦ, ਤਰਨਤਾਰਨ ਸਭ ਮੰਡੀਆਂ ਖੁੱਲ੍ਹੀਆਂ ਹੁੰਦੀਆਂ ਸਨ। Amritsar ਦੀ ਮੰਡੀ ਬੰਦ ਹੁੰਦੀ ਸੀ। ਇਸ ਕਰਕੇ ਜ਼ਿਆਦਾ ਬੰਦ ਮੰਡੀ ਹੁੰਦਾ ਨਾ, ਜਿੰਨੇ ਜਿੰਨੇ ਛੋਟੇ ਜ਼ਿਮੀਂਦਾਰ ਸਨ ਨਾ, ਆਪਣੇ ਕੜੁੱਕਿਆਂ ਸਮਝ ਲਓ, ਰੇਹੜਿਆਂ ਸਮਝ ਲਓ, ਛੋਟੀਆਂ ਮੰਡੀਆਂ ਜਾਣ ਲੱਗ ਪਏ ਨੇ।
Corona ਦਾ ਕਿੰਨਾ ਕੁ ਵੈਸੇ ਤੁਹਾਨੂੰ ਲੱਗਦਾ, ਤੁਸੀਂ ਨਿੱਜੀ ਤੌਰ ਤੇ ਕੀ ਸਮਝਦੇ ਹੋ ਕਿ ਕਿੰਨਾ ਕੁ ਨੁਕਸਾਨ
Corona ਬਿਮਾਰੀ ਹੈ ਜੀ, ਬੜੀ ਤਕੜੀ ਬਿਮਾਰੀ ਹੈ। ਜਿੰਨਾ ਵੀ ਬੱਚਾ ਹੈ, ਬਚਿਆ ਜਾ ਕੇ ਬਚਣਾ ਚਾਹੀਦਾ ਇਹ ਤੋਂ।
ਬਚਣਾ ਚਾਹੀਦਾ?
ਇਹ ਕੋਈ ਛੇਗੀ ਨਹੀਂ ਕਿ ਵੀ ਮੈਨੂੰ Corona ਨਹੀਂ ਹੋਇਆ। ਇਹਦਾ ਕੋਈ ਪਤਾ ਨਹੀਂ ਹੁੰਦਾ ਕਿਹਨੂੰ ਹੋ ਜਾਏ ਇਹਦਾ।
ਮਤਲਬ ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਕਿ ਇਹ Serious ਹੈ, ਪਰ ਇਸ ਨੂੰ ਗੰਭੀਰਤਾ ਨਾਲ ਮਜਬੂਰੀ ਕਰਕੇ ਨਹੀਂ ਲਿਆ ਜਾ ਰਿਹਾ,
ਹਾਂ, ਮਜ ਇਹ ਵੀ ਆਪਸ ਚ ਮੂੰਹ ਟਕ ਟੱਕ ਕੇ ਰਹੋ, ਜਿਹੜਾ ਇੱਕ ਦੂਜੇ ਝੂਠ ਨਾ ਖਾਓ। ਬਾਕੀ ਤੁਸੀਂ ਕਹਿੰਦੇ ਹੋ ਆਪਸ ਚ ਥੋੜਾ ਜਿਹਾ ਉਹ ਹੋਵੇ, ਉਹ ਨਹੀਂ ਗਾ।
ਉਹ ਡਿਫਰੈਂਸ ਨਹੀਂ ਹੈ। ਸਰਕਾਰ ਵੱਲੋਂ ਇਸ ਸੰਬੰਧੀ ਜਿਹੜੇ ਕਦਮ, ਹਾਲਾਂਕਿ ਵੈਕਸੀਨੇਸ਼ਨ ਆ ਗਈ ਆ, ਸਰਕਾਰ ਵੱਲੋਂ ਇਸ ਸੰਬੰਧੀ ਇਸ ਨੂੰ ਲਾਗੂ ਕਰਨ ਲਈ ਕਦਮ ਚੁੱਕੇ ਜਾ ਰਹੇ ਆ, ਠੀਕ ਕਦਮ ਨੇ?
ਬਹੁਤ ਵਧੀਆ ਕਦਮ ਹੈ ਜੀ, ਦਵਾਈ ਮਿਲਦੀ ਪਈ ਆ। ਚਲੋ ਪੈਸਿਆਂ ਦਾ ਮਿਲੇ, ਮਿਲਣੀ ਚਾਹੀਦੀ ਆ। ਇਹ ਨਹੀਂ ਮੁਫਤ ਦਵਾਈ ਨਹੀਂ ਮਿਲਣੀ ਚਾਹੀਦੀ। ਜੇ ਮੁਫਤ ਦਵਾਈ ਮਿਲੇਗੀ, ਬਕਦਰ ਹੋਏਗੀ।
ਮੰਡੀ ਦੇ ਵਿੱਚ ਵੈਸੇ ਕੋਈ ਆਏ ਸੀ ਕਿ ਅਧਿਕਾਰੀ ਜਾਂ ਸਿਹਤ ਵਿਭਾਗ ਵੱਲੋਂ ਆ ਕੇ ਕੋਈ ਦੱਸ ਕੇ ਗਏ ਹੋਣ ਕਿ ਨਹੀਂ?
ਮੈਂ ਤੇ ਬਾਈ ਤੁਹਾਡੇ ਨਾਲ ਪਹਿਲੀ ਵਾਰੀ ਮੁਲਾਕਾਤ ਕੀਤੀ ਆ, ਇਸ ਤੋਂ ਪਹਿਲਾਂ ਕੋਈ ਬੰਦੇ ਨਹੀਂ ਆਏ ਵੱਡੇ ਭਾਜੀ। ਸਾਡੇ ਉਹੀ ਅਫਸਰ ਆਏ ਨੇ ਮਾਰਕੀਟ ਕਮੇਟੀ ਵਾਲੇ, ਉਹ ਰੌਂਡ ਮਾਰਦੇ ਆ, ਉਹੀ ਕਹਿੰਦੇ ਮੂੰਹ ਕੱਜ ਕੇ ਰੱਖੋ ਜੀ, ਆਪਸ ਵਿੱਚ ਫਾਸਲਾ ਰੱਖੋ, ਬਸ ਗੱਲ ਖਤਮ। ਹੋਰ ਕੋਈ ਅਧਿਕਾਰੀ, ਸੀਨੀਅਰ ਅਧਿਕਾਰੀ ਕੋਈ ਨਹੀਂ।
ਹਰਜੀਤ ਸਿੰਘ ਜੀ, ਨਿਜ਼ਾਮਪੁਰੋਂ ਜੀ।
ਹਰਜੀਤ ਸਿੰਘ ਜੀ, ਕਿਹੜੇ ਪਿੰਡੋਂ ਸਰ ਜੀ? ਸਰ, ਜਿਹੜੇ ਸਰਕਾਰ ਵੱਲੋਂ ਫਿਰ ਰਿਸਟ੍ਰਿਕਸ਼ਨ ਜਾਰੀ ਹੋਈਆਂ ਨੇ ਕਿ ਦੋ ਸੌ ਬੰਦਾ ਬਾਹਰ ਰਹਿਣਾ ਚਾਹੁੰਦਾ, ਇਹ ਮੰਡੀ ਦੇ ਵਿੱਚ ਲੱਗਦੀਆਂ ਤੁਹਾਨੂੰ?
ਇਹ ਤੁਸੀਂ ਆਪ ਦੱਸੋ ਜੀ, ਵੇਖੋ ਕਿੰਨੇ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਬੰਦੇ ਆ। ਇਹ ਇੱਕ ਮੇਨ ਕੰਮ ਆ ਵੀ ਇਹ ਸਾਨੂੰ ਦਿੱਲੀ ਤੋਂ ਖੰਡਾਉਣਾ ਚਾਹੁੰਦੇ ਆ। ਉੱਥੋਂ ਸਾਡਾ ਸਰਕਾਰ ਦੀਆਂ ਚਾਲਾਂ, ਜਦੋਂ ਅਸੀਂ ਗਏ ਸਾਨੂੰ ਉੱਥੇ ਨਹੀਂ ਵੜਨ ਦਿੱਤਾ, ਅਸੀਂ ਅੱਡੇ ਮੱਲ ਕੇ ਬਹਿ ਗਏ ਆ। ਬਾਕੀ ਹੁਣ ਬਿਲਕੁਲ ਰਵਾਂਗੇ ਉੱਥੇ ਹੀ, ਸਰਕਾਰ ਕੁਛ ਨਹੀਂ ਕਰ ਸਕਦੀ ਸਾਨੂੰ।
ਕਿੰਨਾ ਚਿਰ ਲੱਗ ਗਿਆ ਵੈਸੇ ਦਿੱਲੀ?
ਉੱਥੇ ਅਸੀਂ ਪਹਿਲਾਂ ਤੇ ਦੋ ਹਫ਼ਤੇ ਪਹਿਲਾਂ ਲਾ ਗਏ ਆ, ਫਿਰ ਪਰਿਵਾਰ ਸਮੇਤ ਗਏ ਹਾਂ, ਫਿਰ ਵੀ ਪੰਜ ਦਿਨ ਅਸੀਂ ਲਾ ਗਏ ਹਾਂ, ਫਿਰ ਤਿਆਰੀ ਹੁਣ ਸਾਡੀ।
ਇੱਥੇ ਜਿਹੜਾ ਗੱਲਬਾਤ ਕਰ ਰਹੇ ਲੋਕ ਕਿਉਂ ਨਹੀਂ ਮੰਨ ਰਹੇ ਹੋਣਗੇ ਵੈਸੇ ਜਿਹੜੀਆਂ ਜਿਹੜੀਆਂ
ਸਾਡੇ ਕੋਲ Corona ਵਾਲਾ ਬੰਦਾ ਲੈ ਆਓ, ਅਸੀਂ ਖੁਦ ਉਹਦੇ ਨਾਲ ਆਪ ਮਿਲਾਂਗੇ। ਜਿਹੜੀ ਸਰਕਾਰ ਆਂਦੀ ਹੈ ਨਾ, ਸਰਕਾਰ ਨੇ ਤਾਂ ਸਰਦੂਲ ਸਿਕੰਦਰ ਨੂੰ ਵੀ Corona 'ਚ ਪਾਤਾ ਸਾਲ।
ਕੀ ਕਹਿ ਰਹੇ?
ਮੈਂ ਸਰਕਾਰ ਨੇ ਸਰਦੂਲ ਸਿਕੰਦਰ ਨੂੰ ਵੀ Corona 'ਚ ਪਾਤਾ, ਇਹ ਆਖਤਾ ਨਾ, ਹੋਰ ਕੋਈ ਗਲਤ ਨਹੀਂ ਨਾ। ਕੋਈ ਬੰਦਾ ਜਿਹੜਾ ਮਰਦਾ ਉਹ Corona ਹੋ ਗਿਆ ਜੀ। ਸਿਰਫ ਇੱਕ ਬਹਾਨਾ ਚਾਹੀਦਾ ਵੀ ਇਹਨਾਂ ਨੂੰ ਅੰਦੋਲਨ ਨੂੰ ਭੰਗ ਕਰੋ।
ਪੰਜਾਬ ਸਰਕਾਰ ਨੇ ਲਾਈਆਂ ਰਿਸਟ੍ਰਿਕਸ਼ਨ, ਪੰਜਾਬ ਸਰਕਾਰ
ਉਹ ਇਹ ਸਭ ਚੋਰ ਕੁੱਤੀ ਇੱਕ ਹੀ ਆ। ਜਿਹੜੀ ਗੱਲ ਹੈ ਦਿਖਦਾ ਹੀ ਆ। ਕੈਪਟਨ ਸਾਹਿਬ ਨੇ ਅਬ ਤੋਂ ਇੱਕ ਹਫ਼ਤਾ ਪਹਿਲਾਂ ਕੀ ਆਖਿਆ ਸੀ ਵੀ ਦੋ ਸਾਲ ਵਾਸਤੇ ਮੰਨ ਜੋ ਜੀ, ਕਿਸਾਨ ਨੂੰ ਕਹੀ ਨਾ ਗੱਲ ਇਹ, ਬਸ ਇਹੀ ਗੱਲ ਹੈ। ਸਭ ਚੋਰ ਕੁੱਤੀ ਇੱਕ ਹੈ ਜੀ।
ਤੇ ਸਾਰੀ ਇਹ ਸਾਰੀ ਖੇਡ ਤੁਹਾਨੂੰ ਲੱਗਦਾ ਜਿਹੜਾ ਫਿਰ ਦੁਬਾਰਾ ਲਾਈਆਂ ਜਾ ਰਹੀਆਂ ਨੇ ਇਹ?
ਮੈਂ ਕੁਛ ਵੀ ਕਾਰਨ ਇਹਨਾਂ ਦੇ ਪੱਲੇ ਕੱਖ ਨਹੀਂ ਰਹਿਣਾ, ਇਹ ਆਪਾਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਵਾ। ਆਹ ਕਿੰਨੇ ਆਏ, ਮਾਰੋ ਇੱਧਰ ਕੈਮਰਾ, ਕੀ Corona ਕੀ ਆਖੂਗਾ? ਸਾਨੂੰ ਕੁਛ ਨਹੀਂ ਆਂਦਾ Corona, ਸਾਨੂੰ ਤਾਂ ਅੱਗੇ ਹੈਗਾ ਤੇ
ਅਸੀਂ ਤੇ ਆ ਖੁਦ ਦੇਖਿਆ, ਜਿਨ੍ਹਾਂ ਨਾਲ ਗੱਲ ਕੀਤੀ, ਲੋਕ ਕਹਿੰਦੇ ਲੋਕਡਾਊਨ ਨੇ ਤੇ ਪਹਿਲਾਂ ਬੜਾ ਨੁਕਸਾਨ ਕਰ ਦਿੱਤਾ ਲੋਕ ਹੁਣ।
ਦੇਖਦਾ ਹੀ ਆ, ਇਹਨਾਂ ਨੂੰ ਪੁੱਛ ਕੇ ਵੇਖੋ ਜੀ, ਇਹਨਾਂ ਵਿਚਾਰੇ ਕਿੰਨੇ ਲੋਕ ਇਥੋਂ ਤੁਰ ਕੇ ਗਏ, ਸਰਕਾਰ ਨੇ ਉਹਨਾਂ ਦਾ ਪ੍ਰਬੰਧ ਨਹੀਂ ਕੀਤਾ। ਸਾਈਕਲਾਂ ਤੇ ਗਏ, ਪੈਦਲ ਤੁਰ ਕੇ ਗਏ, ਰਾਹ ਹਸਪਤਾਲ ਵਾਲਿਆਂ ਹਸਪਤਾਲ ਬੰਦ ਕਰਤੇ, ਬੱਚੇ ਸੜਕਾਂ ਤੇ ਜੰਮੇ ਆ। ਇੱਥੇ ਤਾਂ ਹਸਪਤਾਲ ਚੱਲ ਜਾਓ, ਡਾਕਟਰ ਢਿੱਡ ਪਾੜਦਾ ਉਹਨਾਂ ਦੇ, ਬੱਚੇ ਪ੍ਰਸ਼ਨ ਵੱਡੇ ਕਰਦੇ, ਉਦੋਂ ਕਿੱਥੇ ਗਏ?
ਆਪਣੇ ਮਾਝੇ ਦੇ ਤੇ Corona ਦੇ ਜੂਨ ਦੇ ਵਿੱਚ ਇੱਥੇ ਇਕੱਠ ਹੋਣੇ ਸ਼ੁਰੂ ਕਰਤੇ ਕਿਸਾਨਾਂ ਨੇ, ਉਦੋਂ ਹੀ ਇਕੱਠ Corona ਰਾਤ।
ਮੈਂ ਕਿਹਾ ਸਿਰਫ ਇੱਕ ਇਹੋ ਕਾਰਨ ਹੈ ਵੀ ਅੰਦੋਲਨ ਨੂੰ ਭੰਗ ਕਰੋ, ਹੋਰ ਕੋਈ ਨਹੀਂ, ਬਹਾਨਾ ਹੋ ਜੀ, ਕੋਈ Corona ਨਹੀਂ ਸਾਡੇ ਕੋਲ। ਤੁਹਾਨੂੰ ਇੱਕ ਅੱਗੇ ਬਾਰ-ਬਾਰ ਨਹੀਂ ਕਰਨ ਚੰਗਾ, Corona ਵਾਲਾ ਮਰੀਜ਼ ਸਾਡੇ ਕੋਲ ਆਓ ਬਸ, ਸਾਨੂੰ ਕੋਈ। ਹਾਂਜੀ,
ਇੱਥੇ ਸਰਕਾਰ ਜਿਹੜੇ ਨੇ ਉਹ ਲਾਗੂ ਜਾਣਬੁੱਝ ਕੇ ਕਰ ਰਹੀ ਹੈ ਇਸ ਜਿਹੀਆਂ ਗੱਲਾਂ।
ਉਹ ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ ਜੀ,
ਜਿਹੜਾ ਪਹਿਲਾਂ ਲੋਕਡਾਊਨ ਸੀ, ਵੈਸੇ ਵਿੱਤੀ ਤੌਰ ਤੇ ਨੁਕਸਾਨ ਕਿੰਨਾ ਕੁ?
ਬਹੁਤ ਜ਼ਿਆਦਾ ਨੁਕਸਾਨ ਕਿਉਂ ਨਹੀਂ ਇਹ ਲੋਕਾਂ ਨੂੰ ਪੁੱਛ ਕੇ ਵੇਖੋ ਨਾ, ਇਹ ਸਰਕਾਰ ਨੂੰ ਵੀ ਪਤਾ ਉਹਨਾਂ ਦੀ ਪਾਲਿਸੀਆਂ, ਇਹਨਾਂ ਦੇ ਕੰਮ, ਇਹਨਾਂ ਦੇ, ਹੋਰ ਕੋਈ ਗੱਲ ਨਹੀਂ।
ਵੇਖੋ ਜੀ, ਅੱਗੇ ਹੀ ਜਦੋਂ ਲੋਕਡਾਊਨ ਲੱਗਾ ਸੀ, Corona ਦੀ ਮਹਾਮਾਰੀ ਆਈ ਸੀ, ਉਦੋਂ ਵੀ ਬਹੁਤ ਨੁਕਸਾਨ ਹੋਇਆ ਸੀ ਕਿਸਾਨਾਂ ਦਾ ਤੇ ਬਹੁਤ ਜ਼ਿਆਦਾ, ਕਿਉਂਕਿ ਸਬਜ਼ੀ ਦਾ ਭਾਅ ਬਹੁਤ ਜ਼ਿਆਦਾ ਮੰਦਾ ਰਿਹਾ ਸੀ। ਤੇ ਉਸ ਤੋਂ ਬਾਅਦ ਨਾਲ ਹੀ ਜਿਹੜੇ ਅੱਗੋਂ ਵੇਚਣ ਵਾਲੇ ਸੀ, ਉਹਨਾਂ ਵਿਚਾਰਿਆਂ ਨੂੰ ਵੀ ਸਵੇਰੇ ਆਉਣ ਦੀ ਅਨੁਮਤੀ ਨਹੀਂ ਸੀ ਵਿਚਾਰਿਆਂ, ਉਹਨਾਂ ਨੇ ਵੀ ਮਤਲਬ ਕਿ ਕਾਫੀ ਰੋਟੀ ਪਾਣੀ ਤੋਂ ਦਿੱਕਤ ਹੋਈ ਉਹਨਾਂ ਨੂੰ ਕਮਾਉਣ ਦੇ ਵਿੱਚ। ਤੇ ਜੇ ਹੁਣ ਦੁਬਾਰਾ ਸਰਕਾਰ ਇਹ ਕੰਮ ਕਰਦੀ ਹੈ, ਕਿਉਂਕਿ ਇਹ ਇੱਕ ਇਹੋ ਜਿਹਾ ਦਿਹਾੜਾ ਹੈਗਾ ਮੰਡੀ ਦਾ ਜਿਹਦੇ ਨਾਲ ਬਹੁਤ ਜ਼ਿਆਦਾ ਲੋਕੀ ਜੁੜੇ ਆ।
ਕਿਵੇਂ?
ਪਹਿਲੇ ਵੇਖੋ ਜੀ, ਕਿਸਾਨ ਪੈਸੇ ਵੱਟਦਾ, ਫਿਰ ਅੱਗੋਂ ਆੜ੍ਹਤੀ ਆਉਂਦਾ ਜੀ, ਫਿਰ ਉਸ ਤੋਂ ਬਾਅਦ ਛੋਟਾ ਫੜੀਆ ਆਉਂਦਾ, ਫਿਰ ਉਸ ਤੋਂ ਬਾਅਦ ਜਿਹੜਾ ਲੈ ਕੇ ਜਾ ਕੇ ਰੇਹੜੀਆਂ ਆਪਣੀ ਫੜੀਆਂ ਤੇ ਦੁਕਾਨਾਂ ਦੇ ਸ਼ਹਿਰਾਂ 'ਚ ਵੇਚਦਾ, ਉਹਦੇ ਨਾਲ ਪੱਲੇਦਾਰ ਇੰਕਲੂਡਡ ਆ ਜੀ। ਉਹ ਸਾਰਾ ਕੁਛ ਹੀ ਇੱਕ ਚੇਨ ਬਣੀ ਆ। ਜੇ ਦੁਬਾਰਾ ਸਰਕਾਰ ਇਹ ਕੰਮ ਕਰਦੀ, ਉਹਦੇ ਵਿੱਚ ਸਾਰਾ ਨੁਕਸਾਨ ਫਿਰ ਜਨਤਾ ਨੂੰ ਆਪਣੇ ਸਿਰ ਤੇ ਚੁੱਕਣਾ ਪਏਗਾ।
ਨਹੀਂ, ਸਰਕਾਰ ਨੇ ਸਿਰਫ ਕਿਹਾ ਕਿ ਗਿਣਤੀ ਘਟਾ ਦਿਓ ਕਿ ਬੰਦਿਆਂ ਦਾ ਇਕੱਠ ਨਾ ਹੋਵੇ, ਲੋਕਡਾਊਨ ਵਾਲੀ ਤੇ ਕੋਈ ਗੱਲ ਨਹੀਂ ਆ, ਇਕੱਠ ਘੱਟ ਹੋਵੇ। ਪਰ ਕੀ ਮੰਡੀ ਦੇ ਵਿੱਚ ਇਕੱਠ ਘੱਟ ਹੋ ਸਕਦਾ? ਕਿੰਨੇ ਇੱਕ ਵਪਾਰੀ, ਇੱਕ ਕਿਸਾਨ ਦੇ ਨਾਲ ਕਿੰਨੇ ਵਪਾਰੀ ਹੁੰਦੇ ਨੇ?
ਵੇਖੋ ਜੀ, ਮੰਡੀ ਦੇ ਵਿੱਚ ਇਹੋ ਜਿਹਾ ਦਿਹਾੜਾ ਹੈਗਾ ਜੀ, ਇੱਥੇ ਕਿਸ ਜਿਹੜਾ ਰਸ਼ ਹੈ ਇਸ ਤਰ੍ਹਾਂ ਹੀ ਰਹੇਗਾ ਜੀ। ਤੇ ਇੱਥੇ ਰਸ਼ ਇਸ ਕਰਕੇ ਨਹੀਂ ਘਟ ਸਕਦਾ ਕਿਉਂਕਿ ਇੱਥੇ ਇੱਕ ਚੇਨ ਬਣੀ ਜੀ, ਕਿਉਂਕਿ ਇੱਕ ਕਿਸਾਨ ਕੋ ਇੱਕ ਟਰਾਲੀ ਆਂਦੀ ਹੈ, ਉੱਤੇ ਪੰਜੀ ਜਣੇ ਨੇ ਮਾਲ ਲੈਣਾ ਜੀ। ਇੱਕ ਟਰਾਲੀ ਦੇ ਵਿੱਚ ਜੇ ਪੰਜਾਹ ਨਗ, ਦੋ ਦੋ ਨਗ ਸਾਰਿਆਂ ਨੇ ਲੈਣੇ ਵੇਚਣ ਵਾਸਤੇ, ਤੇ ਉਹਦੇ ਪੰਜੀ ਬੰਦਿਆਂ ਨੇ ਉਹ ਟਰਾਲੀ ਤੇ ਚੜਨਾ ਹੀ ਚੜਨਾ ਜੀ ਮਾਲ ਲੈਣ ਵਾਸਤੇ। ਉਹਦੇ ਕਰਕੇ ਉਹ ਦਿਹਾੜਾ ਨਹੀਂ ਘਟ ਸਕਦਾ। ਇਸ ਕਰਕੇ ਬਸ ਇਹ ਹੈਗਾ ਕਿ ਗਿਆਰਾਂ ਬਾਰਾਂ ਤੋਂ ਬਾਅਦ ਮੰਡੀ ਦੇ ਵਿੱਚ ਵੇਲ ਹੋ ਜਾਂਦੀ ਜੀ, ਰਸ਼ ਘਟ ਜਾਂਦਾ ਜੀ।
ਵੈਸੇ Corona ਦਾ ਕੀ ਅਸਰ ਕੀ ਲੱਗਦਾ ਤੁਹਾਨੂੰ? Corona ਸੱਚਮੁੱਚ ਹੈ ਜਿਸ ਤਰ੍ਹਾਂ ਕੁਝ ਇਸ ਨੂੰ ਰਿਜੈਕਟ ਕਰ ਰਹੇ ਨੇ, ਜਾਣਬੁੱਝ ਕੇ ਸ਼ਰਾਰਤ ਕਹਿ ਰਹੇ ਨੇ?
ਵੇਖੋ ਜੀ, ਇਸ ਬਾਰੇ ਦੇ ਸਰਕਾਰ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ। ਬਾਕੀ ਹਰ ਕਿਸੇ ਨੂੰ ਆਪਣੀ ਥੋੜ੍ਹਾ ਜਿਹਾ ਸੇਫਟੀ ਲੈ ਕੇ ਚੱਲਣਾ ਚਾਹੀਦਾ। ਜਿਵੇਂ ਪਹਿਲੇ ਵੀ ਬਹੁਤ ਜ਼ਿਆਦਾ ਪ੍ਰਕੋਪ ਫੈਲਿਆ ਸੀ ਇਹਦਾ, ਇਸ ਕਰਕੇ ਹਰ ਕਿਸੇ ਨੂੰ ਆਪਣੀ ਸੇਫਟੀ ਲੈ ਕੇ, ਭਾਵੇਂ ਕੋਈ ਮੰਡੀ 'ਚ ਵੀ ਆ, ਉਹ ਵੀ ਭਾਵੇਂ ਰਸ਼ ਵੀ ਇਕੱਠਾ ਹੁੰਦਾ, ਤੇ ਆਪਣੇ ਆਪ ਮੂੰਹ ਦੇ ਮਾਸਕ, ਸੈਨੀਟਾਈਜ਼ਰ, ਹਰ ਇੱਕ ਚੀਜ਼ ਨੇ ਆਪਣੀ ਸੇਫਟੀ ਲੈ ਕੇ ਚੱਲਣ ਜੀ।
ਰਸ਼ ਜਿਹੜਾ ਆ ਉਹ ਇੰਨਾ ਹੀ ਰਹੇਗਾ, ਇੰਨਾ ਘੱਟ ਨਹੀਂ ਸਕਦਾ। ਸਰਕਾਰ ਨੇ ਦੋ ਸੌ ਬੰਦਾ ਕਿਹਾ, ਇੱਥੇ ਪੰਜ ਹਜ਼ਾਰ ਦਿਸ ਰਿਹਾ।
ਵੇਖੋ ਜੀ, ਇਹ ਮੰਡੀ ਹੈ ਜੀ, ਇੱਥੇ ਥੋੜ੍ਹਾ ਜਿਹਾ, ਚਲੋ ਆਪਾਂ ਇਹ ਨਹੀਂ ਕਹਿੰਦੇ ਇੱਕੋ ਥਾਂ ਤੇ ਪੰਜ ਹਜ਼ਾਰ ਬੰਦਾ ਇਕੱਠਾ ਤੇ ਨਹੀਂ ਹੈਗਾ, ਫਿਰ ਵੀ ਇੱਥੇ ਦੋ ਦੋ ਚਾਰ ਚਾਰ ਬੰਦਿਆਂ ਦਾ ਇਕੱਠ ਹੈਗਾ ਜੀ, ਉਸ ਕਰਕੇ ਥੋੜ੍ਹਾ ਜਿਹਾ ਭੀੜ ਜ਼ਿਆਦਾ ਲੱਗਦੀ ਹੈ।
ਮੰਡੀ ਭਾਜੀ ਸਾਰੀ ਗਰੀਬ ਜਨਤਾ ਜਿਹੜੀ ਹੈ ਸਬਜ਼ੀ ਦੇ ਸਿਰ ਤੇ ਰੋਟੀ ਖਾ ਰਹੀ ਹੈ ਅੱਧੀ, ਹੋਰ ਕੋਈ ਕਾਰੋਬਾਰ ਨਹੀਂ ਹੈਗਾ। ਜਿਹਨੂੰ ਕੋਈ ਕੰਮ ਨਹੀਂ ਲੱਭਦਾ ਉਹ ਸਬਜ਼ੀ ਦਾ ਕੰਮ, ਹਰ ਦੁਕਾਨਦਾਰ ਤੋਂ ਲੈ ਕੇ ਡਰਾਈਵਰ ਤੱਕ, ਅਹ ਪਿੱਛੇ Corona ਦਾ ਚੱਲਿਆ ਸੀ, ਲੋਕਡਾਊਨ ਹੋਇਆ ਤੇ ਲੋਕਡਾਊਨ ਦੇ ਵਿੱਚ ਸਾਰੇ ਬੰਦੇ ਵਿਹਲੇ ਸੀ, ਉਹ ਉਹਦੇ ਕਰਕੇ ਸਬਜ਼ੀ ਨਾਲ ਅੱਧੇ ਤੋਂ ਵੱਧ ਹੋਰ ਜੁੜ ਗਏ ਆ। ਇਸ ਕਰਕੇ ਜਿਹੜਾ ਜਿਹਨੂੰ ਕੋਈ ਕੰਮ ਨਹੀਂ ਲੱਭਦਾ ਉਹ ਸਬਜ਼ੀ ਦਾ ਵਾ। ਇਸ ਕਰਕੇ ਮੰਡੀ ਦੇ ਵਿੱਚ ਇਕੱਠ ਜਿਹੜਾ ਬੰਦ ਨਹੀਂ ਹੋ ਸਕਦਾ।
ਮੰਡੀ ਦੇ ਵਿੱਚ ਕਿਸਾਨ ਕਿੰਨੇ ਆਉਂਦੇ ਨੇ, ਆੜ੍ਹਤੀਏ, ਪੱਲੇਦਾਰ, ਫੜੀਏ ਕਿੰਨੇ, ਕਿਸ ਤਰ੍ਹਾਂ,
ਇਹ ਅਣਗਿਣਤ ਆਉਂਦੇ ਨੇ ਭਾਜੀ, ਇਹ ਗਿਣ ਹੀ ਨਹੀਂ ਸਕਦੇ ਵੀ ਕਿੰਨਾ ਕੁ ਪਬਲਿਕ ਇੱਥੇ ਆਉਂਦੀ ਹੈ। ਕਿਸਾਨ, ਵਪਾਰੀ, ਮ- ਮਜ਼ਦੂਰ ਤਬਕਾ, ਲੇਬਰ, ਖਰੀਦਦਾਰ, ਵੇਚਣ ਵਾਲੇ, ਤੇ ਕੋਈ ਨਹੀਂ ਭਾਜੀ, ਇਹਦਾ ਅਣਗਿਣਤ ਬੰਦੇ ਆਉਂਦੇ ਨੇ।
ਕਿੰਨੇ ਪਰਸੈਂਟ ਤੁਹਾਨੂੰ ਕੀ ਲੱਗਦਾ ਸ਼ਹਿਰ ਜਿਹੜਾ ਇਸ ਮੰਡੀ ਤੇ ਨਿਰਭਰ ਹੋਏਗਾ? ਮਾਲ ਵੀ ਹੈਗੇ, ਉੱਥੋਂ ਵੀ ਸਬਜ਼ੀ ਮਿਲਦੀ ਹੈ
ਇਹ ਭਾਜੀ ਵੱਧ ਤੋਂ ਵੱਧ ਸੱਤਰ ਅੱਸੀ ਪਰਸੈਂਟ ਜਿਹੜਾ ਇਹਦੇ ਮੰਡੀ ਦੇ ਸਿਰ ਤੇ ਆ ਕੰਮ।
ਜੀ, ਮੰਡੀ ਦੇ ਨਾਲ ਇੰਨੇ ਜੁੜੇ ਨੇ।
ਹਾਂਜੀ ਹਾਂਜੀ ਹਾਂਜੀ।
ਤਾਂ ਜਿਹੜਾ ਸਰਕਾਰ ਹੁਣ ਦੁਬਾਰਾ ਕੋਵਿਡ ਦੀ ਗੱਲ ਕਰਨੀ ਸ਼ੁਰੂ ਕਰਤੀ, ਜਿਹੜਾ ਇਕੱਠ ਹੋ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਇਕੱਠ ਕੋਈ ਨਹੀਂ ਹੈਗਾ ਭਾਜੀ, ਇਕੱਠ ਕੁੱਠ ਕੋਈ ਨਹੀਂ, ਇਕੱਠ ਇਹ ਕਿਸਾਨਾਂ ਕਰਕੇ ਡੇ ਦੇ ਆ ਮੇਨ ਜਿਹੜਾ ਵਾ, ਹੋਰ ਕੋਈ ਇਕੱਠ ਕੁੱਠ ਨਹੀਂ ਹੈਗਾ।
ਇਕੱਠ ਦਾ ਕੋਈ Corona ਦਾ ਕੋਈ ਡਰ ਨਹੀਂ
Corona Corona ਕੋਈ ਨਹੀਂ ਹੈਗਾ ਜੀ। Corona ਇੰਨੀ ਦੁਨੀਆ, Corona ਕਿੱਥੇ ਹੈਗਾ ਜੀ?
ਆਣਾ ਮੰਡੀ ਦੇ ਵਿੱਚ। ਵੈਸੇ ਉਹਨਾਂ ਕਿਹਾ ਜੀ ਆਊਟਡੋਰ ਦੋ ਸੌ ਬੰਦਾ ਹੋਣਾ ਚਾਹੀਦਾ ਜੀ, ਇੱਥੇ ਤੁਸੀਂ ਦੇਖ ਲਓ ਜੀ,
ਇਹ ਇੱਥੇ ਤੇ ਮਹਾਰਾਜ ਦੋ ਲੱਖ ਬੰਦਾ ਹੋ ਸਕਦਾ, ਇਹ ਦੋ ਸੌ ਬੰਦਾ ਕਿੱਥੋਂ ਹੋ ਜਾਂਦਾ ਜੀ?
ਇਹ ਗਰੀਬ ਬੰਦੇ ਦੀ ਮਜਬੂਰੀ ਇਸ ਕਰਕੇ
ਮਜਬੂਰੀ ਹੈ ਜੀ, ਮਜਬੂਰੀ ਵਾਲੇ ਹੁਣ ਕਿੱਥੇ ਜਾਣਗੇ ਲੋਕ? ਕਾਰੋਬਾਰ ਕੋਈ ਹੈ ਨਹੀਂ, ਕਿੱਥੋਂ ਕਰਨਗੇ ਰੋਟੀ?
ਕੱਲ ਨੂੰ ਸਰਕਾਰ ਹੋਰ ਸਖਤੀ ਕਰਦੀ ਫਿਰ
ਸਖਤੀ ਕਰਦੇ ਜਦੋਂ ਮੰਡੀ 'ਚ ਇਕੱਠ ਨਹੀਂ ਘਟੇਗਾ ਜੀ। ਮੰਡੀਆਂ 'ਚ ਅੱਗੇ ਪਿਛਲੀ ਵਾਰੀ ਵੀ ਇਦਾਂ ਹੀ ਹੋਇਆ, ਮੰਡੀਆਂ 'ਚ ਹੋਰ ਮੰਡੀਆਂ 'ਚ ਹੋਰ ਵਧੇਗਾ, ਮੰਡੀਆਂ 'ਚ ਹੋਰ ਵਧੇਗਾ ਭਾਈ।
ਹਾਂ ਫਿਰ ਟਾਈਮ ਥੋੜਾ ਜਿਹਾ ਕਰ
ਬਾਕੀ ਜਨਤਾ ਜਦੋਂ ਲੋਕਡਾਊਨ ਲੱਗ ਜਾਏਗਾ ਹੋਰ ਵਿਹਲੇ ਹੋ ਜਾਣੇ ਪਹਿਲੇ ਸਬਰੇ ਸਬਰੇ ਇੱਧਰ ਹੋ ਜਾਏਗੀ।
ਸਾਰੇ ਸਬਜ਼ੀਆਂ ਲੋ ਜਾਂਦੇ। ਕਿੰਨਾ ਉਦੋਂ ਕਿੰਨਾ ਕੁ ਨੁਕਸਾਨ ਹੈ ਜਦੋਂ ਦੋ ਮੰਡੀ ਨੂੰ ਥੋੜਾ ਟਾਈਮ ਦਿੰਦੇ ਵੀ ਇੰਨੇ ਚਿਰ ਲਈ ਖੋਲ ਲਓ, ਉਦੋਂ ਵੈਸੇ ਜਿਹੜਾ ਪਹਿਲਾ ਲੋਕਡਾਊਨ ਸੀ Corona ਦੇ ਵਿੱਚ
ਨੁਕਸਾਨ ਤੇ ਭਾਜੀ ਕੋਈ ਸਬਜ਼ੀ ਵਾਲਿਆਂ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਕੋਈ, ਜਦੋਂ ਟਾਈਮ ਟੂ ਟਾਈਮ ਖੋਲਦੇ ਸੀ, ਤੇ ਬਾਕੀ ਵਪਾਰ ਲੈਣ ਦਾ ਵੀ ਨੁਕਸਾਨ ਤੇ ਹੈ, ਨੁਕਸਾਨ ਹੀ ਆ, ਪਰ ਬਾਕੀ ਉਹ ਬੰਦ ਇਕੱਠ ਨਹੀਂ ਬੰਦ ਹੋ ਸਕਦਾ ਭਾਜੀ, ਇਕੱਠ ਮੰਡੀ 'ਚ ਨਹੀਂ ਬੰਦ ਹੋ ਸਕਦਾ।
ਮੰਡੀ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਇਕੱਠ ਹੈ, ਜਿਵੇਂ ਕਿ Corona ਬਹੁਤ ਜ਼ਿਆਦਾ ਸਰਕਾਰ ਨੇ ਹੁਣ ਫਿਰ ਕਹਿ ਦਿੱਤਾ, ਤਾਂ ਮੰਡੀ 'ਚ ਇਕੱਠ ਕਿਉਂ ਵੱਧਦਾ ਹੈ, ਕੀ ਕਾਰਨ ਹੈ?
ਭਾਜੀ, ਇਹ ਹੈਗੀ ਸਬਜ਼ੀ ਮੰਡੀ। ਇੱਥੇ ਜਿਹੜੇ ਜ਼ਿਮੀਂਦਾਰ ਆ, ਉਹਨਾਂ ਨੇ ਲੈਣੀ ਆ ਆਪਣੀ ਅਹ, ਪੈਲੀਆਂ ਤੋਂ ਸਬਜ਼ੀ ਇੱਥੇ ਮੰਡੀ ਦੇ, ਠੀਕ ਹੈ। ਉਹਨਾਂ ਦੇ ਨਾਲ ਜੇ ਅਗਰ ਦੋ ਜ਼ਿਮੀਂਦਾਰ ਹੁੰਦੇ ਤੇ ਇੱਥੇ ਆੜ੍ਹਤੀਏ ਵੀ ਹੈਗੇ, ਖਰੀਦਦਾਰ ਵੀ ਹੈਗੇ, ਤੇ ਇਕੱਠ ਆਪਣੇ ਆਪ ਵਧੀ ਜਾਣਾ ਜੀ, ਠੀਕ ਹੈ। ਤੇ ਰਸ਼ ਜਿਹੜਾ ਉਹ ਆਪਣੇ ਆਪ ਹੋ ਹੀ ਜਾਣਾ ਜੀ। ਹੁਣ ਸਰਕਾਰ ਕਹਿੰਦੀ ਇਹ Corona, ਤੇ Corona ਨੂੰ ਸਾ- ਆਪਣਾ ਕਿੰਨੀ ਵੀ ਦੇਰ ਵੇਖੇਗੀ ਜਨਤਾ ਜਿਹੜੀ ਹੈ, ਆਮ ਜਨਤਾ ਜਿਹੜੀ ਹੈ, ਉਹ ਕਿੰਨੇ ਕੁ ਚਿਰ ਵੇਖੇਗੀ? ਲੋਕਾਂ ਨੇ ਰੋਜੀ ਰੋਟੀ ਤਾਂ ਕਮਾਣੀ ਹੈ, ਠੀਕ ਹੈ।
ਨਹੀਂ, ਜਦੋਂ Corona ਤੁਸੀਂ ਕਿਹਾ ਕਿੰਨਾ ਕੁ ਚਿਰ ਵੇਖੇਗੀ, ਇਹਦਾ ਮਤਲਬ ਪਹਿਲਾਂ ਜਿਹੜਾ ਲੋਕਡਾਊਨ ਸੀ ਉਹਨੇ ਨੁਕਸਾਨ ਕੀਤਾ ਜੀ,
ਨੁਕਸਾਨ ਹੋਇਆ ਭਾਜੀ, ਬਹੁਤ ਨੁਕਸਾਨ ਹੋਇਆ ਜੀ। ਸਾਲ ਸਾਲ ਲੋਕੀ ਆਪਣੇ ਘਰ ਬੈਠੇ ਰਹੇ ਜੀ, ਕੋਈ ਆਮਦਨੀ ਕੁਛ ਨਹੀਂ ਹੋਇਆ ਜੀ, ਠੀਕ ਹੈ। ਤੇ ਲੋਕਾਂ ਨੇ ਆਪਣੇ ਘਰੋਂ ਜਿਹੜੇ ਆਪਣੀ ਪਿਛਲੀ ਜਿਹੜੀ ਬੈਕ ਮਨੀ ਜਿਹੜੀ ਉਹਨੇ ਕੋਈ ਪਹਿਲੇ ਦੀ ਕਮਾਈ ਸੀ, ਉਹੀ ਖਾਧੀ ਹੈ, ਠੀਕ ਹੈ। ਤੇ ਉਹ ਪਿਛਲੇ ਮੇਰੇ ਹਿਸਾਬ ਮੇਰੇ ਹਿਸਾਬ ਨਾਲ ਤੋਂ ਦੋ ਸਾਲ ਹੀ ਜਿਹੜੇ ਨੈਕਸਟ ਪਿੱਛੇ ਪਿੱਛੇ ਚਲ ਗਏ, ਮਤਲਬ ਦੋ ਸਾਲ ਉਹ ਪਿੱਛੇ ਚਲ ਗਏ, ਕਿਉਂਕਿ ਜਿਹੜੀ ਉਹਨੇ ਕਮਾਈ ਕੀਤੀ ਸੀ ਆਪਣੇ ਪਹਿਲੇ ਦੀ, ਜਿਹੜੀ ਆਪਣੀ ਜਮ੍ਹਾਂ ਪੂੰਜੀ ਹੈ ਹੀ, ਉਹ ਉਹਨੇ ਖਾ ਲਈ ਹੈ ਜੀ।
ਦੋ ਸਾਲ ਪਿੱਛੇ ਚੱਲ ਗਏ।
ਤੇ ਹੁਣ ਸਰਕਾਰ ਕਹਿੰਦੀ ਹੈ ਵੀ Corona Corona, ਤੇ ਉਹ ਕਿੰਨਾ ਵੀ ਚਿਰ ਵੇਖੇਗੀ ਜਨਤਾ Corona?
ਹੁਣ ਇੱਥੇ ਕਹਿ ਤਾ ਜੀ ਆਊਟਡੋਰ ਦੋ ਸੌ ਬੰਦਾ ਚਾਹੀਦਾ ਵਾ, ਜਦ ਕਿ ਇੱਥੇ ਤੇ ਦੋ ਤਿੰਨ ਚਾਰ ਪੰਜ ਹਜ਼ਾਰ ਬੰਦਾ ਜੇ ਸਾਰਾ ਮੰਡੀ ਦਾ ਐਕਸਪੈਂਡ ਕਰ ਲਈਏ ਤਾਂ
ਭਾਜੀ, ਹੁਣ ਇਹ ਇਹ ਮੰਡੀ ਹੈ, ਇੱਥੇ ਰੱਛ ਤਾਂ ਹੋਣਾ ਹੀ ਹੈ, ਇੱਥੇ ਦੋ ਚਾਰ ਸੌ ਬੰਦਾ ਹੋਣਾ ਹੀ ਹੋਣਾ ਇੱਥੇ।
ਪੂਰਾ ਸ਼ਹਿਰ ਨਿਰਭਰ ਕਰਦਾ ਹੈ ਇਹਦੇ,
ਇਹ ਸਾਰਾ ਸ਼ਹਿਰ ਪੂਰਾ ਪੰਜਾਬ ਜੀ ਨਿਰਭਰ ਕਰਦਾ ਹੈ। ਹੋਰ ਬਾਹਰ ਵੀ ਲੋਡਿੰਗ ਹੁੰਦੀ ਹੈ, ਬਾਹਰੋਂ ਬਾਹਰੋਂ ਵੀ ਆਉਂਦੇ ਵਪਾਰੀ, ਲੋਡਿੰਗ ਵੀ ਹੁੰਦੀ ਹੈ, ਮਤਲਬ ਜਾਂਦਾ ਵੀ ਹੈ ਮਾਲ ਤੇ ਆਪਣਾ ਇਹ ਤਾਂ ਰੱਛ ਤਾਂ ਹੋਣਾ ਹੋਣਾ ਹੈ।
ਬਾਹਰੋਂ ਵੀ ਵਪਾਰੀ। ਸਰਕਾਰ ਕਹਿ ਰਹੀ ਕਿ ਅਸੀਂ ਲੋਕਾਂ ਦੀ ਸਿਹਤ ਦੇ ਕਰਕੇ ਕਦਮ ਚੁੱਕਦੇ ਹਾਂ,
ਇਹ ਲੋਕਾਂ ਦੀ ਸਿਹਤ ਹੁਣ ਕਿੰਨਾ ਚਿਰ ਲੋਕੀ ਆਪਣੀ ਸਿਹਤ ਨੂੰ ਕਿੰਨਾ ਚਿਰ ਵੇਖਣਗੇ ਜੀ? ਜਦ ਕੁਝ ਹੋਏਗਾ ਤਾਂ ਉਹ ਕੁਝ ਕਮਾਉਣਗੇ ਤੇ ਕੁਝ ਖਾਣਗੇ। ਇੱਥੇ ਇਹੋ ਜਿਹੇ ਬੰਦੇ ਹੈਗੇ ਨੇ ਜਿਹੜੇ ਰੋਜ਼ ਕਮਾਉਂਦੇ ਤੇ ਰੋਜ਼ ਖਾਂਦੇ ਭਾਜੀ, ਠੀਕ ਹੈ, ਤਾਂ ਮਜਬੂਰੀ ਹੈ ਹੁਣ, ਜੇ ਅਗਰ ਉਹ ਕਮਾਵਾਂਗੇ ਕਮਾਉਣਗੇ ਨਹੀਂ ਤੇ ਫਿਰ ਖਾਣਗੇ ਕਿੱਥੇ ਉਹ?
ਇਹ ਮਜਬੂਰੀ ਹੋ ਗਈ ਕਿ ਮਜਬੂਰੀ ਕਾਰਨ Corona ਨੂੰ ਲੋਕਾਂ ਨੇ ਮੰਨਣਾ ਛੱਡ ਦਿੱਤਾ।
ਮੰਨਣਾ ਛੱਡਤਾ ਜੀ।
ਇੰਦਰਬੀਰ ਸਿੰਘ ਬਿੱਲਾ ਨਿਜ਼ਾਮਪੁਰ ਜੀ।
ਜੀ ਇੰਦਰਵੀਰ ਜੀ, ਕਦੋਂ ਤੋਂ ਇੱਥੇ ਆੜਤ ਕਰਦੇ ਹੋ ਤੁਸੀਂ ਇੱਥੇ?
ਅਸੀਂ ਤਾਂ ਕੋਈ ਉੱਨੀ ਸੌ ਪਚਾਸੀ ਤੋਂ ਜੀ ਕੰਮ ਕਰਦੇ ਸਬਜ਼ੀ ਮੰਡੀ ਦਾ, ਸਬਜ਼ੀ।
ਜਿਹੜੀ ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ ਕਿ ਮ- ਸਰਕਾਰ ਨੇ ਦੋ ਸੌ ਬੰਦੇ ਦੀ ਰਿਸਟ੍ਰਿਕਸ਼ਨ ਕਰਤੀ, ਮੰਡੀ ਦੇ ਵਿੱਚ ਇਹ ਚੀਜ਼ ਕਿਉਂ ਨਹੀਂ ਦਿਖਦੀ, ਰੀਜ਼ਨ ਕੀ ਰਹੇ ਹੋਣਗੇ ਇਹਦੇ ਪਿੱਛੇ?
ਦੇਖੋ ਜੀ, ਜਿਹੜੀ ਇਹ ਸਾਡੀ ਇਸ ਵੇਲੇ ਸੈਂਟਰ ਦੀ ਸਰਕਾਰ ਹੈ ਨਾ, ਮੋਦੀ ਸਾਹਿਬ, ਉਹਨਾਂ ਨੂੰ ਪਤਾ ਨਹੀਂ ਜਾਂ ਤਾਂ ਨੌਲੇਜ ਨਹੀਂ ਜਾਂ ਜਿਸ ਤਰ੍ਹਾਂ ਲੋਕੀ ਕਹਿੰਦੇ ਅਨਪੜ੍ਹ ਆ। ਦੇਖੋ, ਕੱਲੀ ਸਬਜ਼ੀ ਮੰਡੀ Amritsar ਤੇ ਇੰਨੀ ਦੁਨੀਆ ਡਿਪੈਂਡਡ ਆ ਨਾ। ਇਹ ਕਹਿੰਦੇ ਨਾ ਅਸੀਂ ਕਿਸਾਨਾਂ ਨੂੰ ਦੂਜੀ ਕਾਨੂੰਨ ਜਿਹੜੇ ਲਾਗੂ ਕਰ ਦਿਆਂਗੇ। ਇਹ ਤੁਸੀਂ ਇੱਥੇ ਦੇਖੋ ਵੀ ਘੱਟੋ ਘੱਟ ਇਸ ਮੰਡੀ ਪੰਜੀ ਹਜ਼ਾਰ ਬੰਦਾ ਕੰਮ ਕਰਦਾ। ਪੰਜੀ ਹਜ਼ਾਰ ਤੋਂ ਜਿਹੜਾ ਮੰਡੀ ਨਾਲ ਰਿਲੇਟਡ ਆ, ਪਲੱਸ ਪੰਜੀ ਹਜ਼ਾਰ ਉਹ ਜਿੰਨਾ ਕੋਲ ਛੋਟਾ ਆਪਣਾ ਉਹਨਾਂ ਨੇ three wheeler, auto, four wheeler ਗੱਡੀ ਪਾਈ ਆ, ਇਹ ਸਾਰੇ ਵਿਹਲੇ ਹੋ ਜਾਣਗੇ। ਸਿਰਫ ਕਿਸਾਨ ਨਹੀਂ, ਕਿਸਾਨ ਨੂੰ ਇੰਨਾ ਫਰਕ ਨਹੀਂ, ਕਿਸਾਨ ਦੀ ਤੇ ਜ਼ਿਮੀਂਦਾਰ ਆਪਣਾ ਵਾ, ਉਹ ਤਾਂ ਸਬਜ਼ੀ ਆਪਣੀ ਇੱਧਰੋਂ ਨਹੀਂ ਖਾਏਗਾ, ਇੱਧਰੋਂ ਖਾਏਗਾ, ਪਰ ਉਹਦੇ ਨਾਲ ਇੰਨਾ ਵੱਡਾ ਇੰਡੀਆ ਨੂੰ, ਖਾਸ ਕਰਕੇ ਪੰਜਾਬ ਨੂੰ ਇੰਨਾ ਵੱਡਾ ਫਰਕ ਪਏਗਾ ਕਿ ਬਹੁਤ ਜ਼ਿਆਦਾ ਇਹ ਲੋ ਇੰਨੀ ਜ਼ਿਆਦਾ ਬੇਰੁਜ਼ਗਾਰੀ ਹੋ ਜੀ, ਬਹੁਤ ਜ਼ਿਆਦਾ, ਕਿਉਂਕਿ ਇਹ ਬਾਹਰਲੀਆਂ ਬਾਹਰ ਦੇ ਜਿਹੜੇ ਬਾਹਰ ਦੇ ਮੁਲਕਾਂ ਦੀਆਂ ਵੇਖ ਵੇਖਦੇ ਆ, ਉਹਨਾਂ ਦੀ ਜਨਸੰਖਿਆ, ਉਹਨਾਂ ਦੇ ਕਾਨੂੰਨ ਕਾਇਦੇ, ਉਹ ਬਹੁਤ ਹੋਰ ਤਰ੍ਹਾਂ ਦੇ ਆ। ਇੱਥੇ ਤੇ ਦੇਖੋ ਹਰ ਬੰਦਾ ਇਹੋ ਜਿਹਾ ਤਿੰਨ ਰੁਪਏ ਕਿਲੋ ਸਬਜ਼ੀ ਖੜਦਾ ਬੰਦਾ ਜਾਏ ਦਸ ਰੁਪਏ ਕਿਲੋ ਵੇਚ ਦਿੰਦਾ, ਉਹ ਰੋਟੀ ਪਾਣੀ ਕਮਾਉਂਦਾ, ਆਪਣੇ ਬੱਚੇ ਪਾਲਦਾ। ਇਹ ਵੱਡੇ ਵੱਡੇ ਘਰਾਣੇ ਕਿੱਥੋਂ ਦੇਣਗੇ? ਇਹ
ਪਰ ਇਹ ਸਰਕਾਰ ਨੇ, ਤੁਸੀਂ ਕਿਸਾਨ ਅੰਦੋਲਨ ਵਾਲੇ ਪਾਸੇ ਲੈ ਕੇ, ਮੈਂ ਕੋਵਿਡ ਦਾ ਤੁਹਾਨੂੰ ਕਹਿ ਰਿਹਾ ਕਿ ਕੋਵਿਡ ਕਰਕੇ ਸਰਕਾਰ ਨੇ ਕਿਹਾ ਕਿ ਦੋ ਸੌ ਬੰਦਾ ਹੋਣਾ ਚਾਹੀਦਾ, ਕਿਵੇਂ ਇਹਦੇ ਮੰਡੀ ਦੇ ਵਿੱਚ ਕੰਮ ਕਿਵੇਂ ਚੱਲਦਾ, ਚੇਨ ਕਿਵੇਂ ਇਸ ਨੂੰ ਸਮਝਿਆ?
ਕੋਵਿਡ ਦੀ ਜੀ ਐਵੇਂ ਸਰਕਾਰਾਂ ਦੇ ਇੱਕ ਸ਼ੋਸ਼ਾ ਹੈਗਾ ਜੇ ਸਮਝਿਆ ਜਾਵੇ ਤੇ, ਜਿਸ ਬੰਦੇ ਦੀ ਆਈ ਉਹਨੇ ਮਰ ਜਾਣਾ ਵਾ। ਕੋਵਿਡ ਕੂਵਿਡ ਵਾਲੀ ਗੱਲ ਹੀ ਇਹ ਆਪਣੀਆਂ ਦਵਾਈਆਂ ਵੇਚਣ ਵਾਸਤੇ ਇਹਦੇ ਵਾਸਤੇ ਕਰਦੇ। ਇੰਨੀ ਦੁਨੀਆ, ਲੱਖਾਂ ਹੀ ਲੋਕ ਉੱਥੇ ਖੜੇ ਆ। ਇੱਥੇ ਵੀ ਜਦੋਂ ਬਹੁਤ ਜ਼ਿਆਦਾ ਜ਼ੋਰ ਸੀ ਉਦੋਂ ਵੀ ਅਸੀਂ ਇੱਥੇ ਹੀ, ਉਦੋਂ ਵੀ ਇਹ ਦੁਨੀਆ ਚੱਲਦੀ ਪਈ ਸੀ। ਜਦੋਂ ਕਿਸੇ ਨੂੰ ਉਨੀ ਕੀ ਹੋ ਜਾਂਦੀ ਏ, ਸਿਰਫ ਇਹਨਾਂ ਨੇ ਦਵਾਈਆਂ ਵੇਚਣੀਆਂ ਆਪਣੀਆਂ, ਉਹ ਕਾਰੋਬਾਰ ਚਲਾਉਣੇ ਆ, ਇਹਨਾਂ ਬਣਾਈ ਆ ਜਿਹੜੇ ਉਹਦੇ ਵਾਸਤੇ ਦਵਾਈਆਂ ਵੇਚਣ ਵਾਸਤੇ ਇੱਕ ਬਹਾਨਾ ਬਣਾਤਾ। ਬਾਕੀ
ਇੱਥੇ ਮੰਡੀ ਦੇ ਵਿੱਚ ਕਿ ਬਹੁਤ ਸਾਰਿਆਂ ਨਾਲ ਗੱਲਬਾਤ ਹੋਈ ਕਿ ਮਜਬੂਰੀ ਆ, ਲੋਕੀ ਹੁਣ ਕਹਿੰਦੇ Corona ਵੇਖੀਏ ਜਾਂ ਆਪਣੀ ਰੋਜ਼ੀ ਰੋਟੀ ਕਮਾਈਏ, ਕੀ ਸੱਚਮੁੱਚ ਇਹ ਹਕੀਕਤ ਹੈ?
ਬਿਲਕੁਲ ਇਹ ਹਕੀਕਤ ਹੈ ਜੀ। ਲੋਕੀ ਕਿੰਨੀ ਕੁ ਬਚਾਅ ਕਰਨਗੇ? ਕੋਈ ਸਰਕਾਰ ਕਿਸੇ ਨੂੰ ਬੈਨੀਫਿਟ ਦੇ ਰਹੀ ਆ, ਕੋਈ ਕਿਸੇ ਨੂੰ ਸਹੂਲਤ ਦੇ ਰਹੀ ਆ ਕੋਈ ਲੋਕਾਂ ਨੂੰ ਇਹ ਮਿਲੂ? ਜਿਹੜਾ ਬੰਦਾ ਅੱਜ ਆਣ ਕੇ ਕੰਮ ਨਹੀਂ ਕਰੇਗਾ, ਉਹ ਅਗਲੇ ਦਿਨ ਰੋਟੀ ਕਿੱਥੋਂ ਖਾਏਗਾ?
ਇਸ ਕਰਕੇ ਇਹ ਬਹੁਤ ਮਜਬੂਰੀ ਆ, ਹਰ ਬੰਦੇ ਦੀ ਕੰਮ ਕਰਨਾ ਮਜਬੂਰੀ ਆ, ਸਰਕਾਰਾਂ ਕਿਸੇ ਦੀ ਬਾਂਹ ਨਹੀਂ ਫੜਦੀਆਂ। ਔਰ ਹਾਂ, ਲੋਕਾਂ ਨੂੰ ਇਹ ਚਾਹੀਦਾ ਆਪਣਾ ਮਾਸਕ ਵਗੈਰਾ ਲਗਾ ਕੇ ਰੱਖਣ, ਥੋੜ੍ਹੀ ਦੂਰੀ ਬਚਾ ਕੇ ਰੱਖਣ, ਜੇ ਕਿਸੇ ਨੂੰ ਕੋਈ ਪ੍ਰੋਬਲਮ ਤੋਂ ਥੋੜ੍ਹਾ ਪਿੱਛੇ ਰਹਿਣਾ ਚਾਹੀਦਾ, ਆਪਣਾ ਖਿਆਲ ਰੱਖ ਲੈਣਾ ਚਾਹੀਦਾ।
ਤੇ ਪੰਜਾਬ ਸਰਕਾਰ ਵੀ ਨੇ ਵੀ ਹੁਣ ਰਿਸਟ੍ਰਿਕਸ਼ਨ ਲਾਗੂ ਕੀਤੀਆਂ ਨੇ। ਪੰਜਾਬ ਸਰਕਾਰ ਕਹਿ ਰਹੀ ਕਿ ਲੋਕਾਂ ਦੀ ਸਿਹਤ ਨੂੰ ਬਚਾਉਣਾ ਚਾਹੁੰਦੇ ਹਾਂ,
ਉਹ ਪੰਜਾਬ ਸਰਕਾਰ ਦੀ ਬਸ ਤੁਹਾਨੂੰ ਦੱਸਿਆ, ਇਹਨਾਂ ਦੀ ਤੇ ਉਹੀ ਪਾਲਿਸੀ ਹੈਗੀ ਆ, ਲੋਕਾਂ ਨੂੰ ਵਹਿਮ ਭਰਮ ਪਾਓ, ਡਰ ਪਾਓ ਤੇ ਆਪਣਾ ਉੱਲੂ ਸਿੱਧਾ ਕਰੋ। ਜੇ ਪੰਜਾਬੀ ਸਮਝਦੇ ਇਹ ਗੱਲ ਆ, ਆਪਣਾ ਸਰਕਾਰਾਂ ਉੱਲੂ ਸਿੱਧਾ ਕਰਦੀਆਂ ਵਾ, ਲੋਕਾਂ ਦਾ ਕੋਈ ਨਹੀਂ ਸੋਚਦੀਆਂ।
ਮੰਡੀ ਦੇ ਵਿੱਚ ਇਕੱਠ ਨਹੀਂ ਘਟ ਸਕਦਾ।
ਇਕੱਠ ਮੰਡੀ 'ਚ ਉਦੋਂ ਨਹੀਂ ਘਟਿਆ ਜਦੋਂ ਬਹੁਤ ਜ਼ਿਆਦਾ ਮਾਰੋ ਮਾਰੀ, ਜਦੋਂ ਲੋਕੀ ਕਹਿੰਦੇ ਸੀ ਕਰਫਿਊ ਲੱਗਦਾ ਸੀ, ਜਦੋਂ ਮੰਡੀ ਕਰਫਿਊ ਲੱਗਦਾ ਸੀ ਨਾ, ਉਸ ਵੇਲੇ ਇਹਦੇ ਨਾਲੋਂ ਡਬਲ ਦੁਨੀਆ ਆਉਂਦੀ ਸੀ।
ਉਹ ਦੋ ਘੰਟੇ ਲਈ ਜਿਹੜੀ ਆਉਂਦੀ।
ਦੋ ਤਿੰਨ ਘੰਟੇ ਲਈ ਇੰਨੀ ਦੁਨੀਆ ਦੀ, ਕਮ ਸੇ ਕਮ ਜਿੰਨੀ ਕੁ ਇਸ ਵੇਲੇ ਪਬਲਿਕ ਇੰਨੀ ਕੁ ਤੇ ਪੰਜਾਬ ਪੁਲਿਸ ਹੀ ਹੁੰਦੀ ਸੀ ਇਹਨਾਂ ਦੀ ਨਿਗਰਾਨੀ ਵਾਸਤੇ। ਪਰ ਉਦੋਂ ਵੀ ਸਤਿਗੁਰ ਦੀ ਕਿਰਪਾ ਰਹੀ ਏ, ਵੱਲਾ ਗੁਰ ਕਾ ਗੱਲਾ, ਤੇਗ ਬਹਾਦਰ ਦੀ ਨਗਰੀ, ਇੱਥੇ ਕੋਈ ਐਸੀ ਗੱਲ ਨਹੀਂ ਹੈ।